ਪੰਜਾਬ ਵਿੱਚ ਬੀਜ ਉਤਪਾਦਨ ਦਾ ਕਿੱਤਾ ਬਹੁਤ ਲਾਭਦਾਇਕ ਸਾਬਤ ਹੋ ਰਿਹਾ ਹੈ। ਕਿਸਾਨ ਵੱਖ-ਵੱਖ ਫਸਲਾਂ ਦਾ ਬੀਜ ਆਪ ਪੈਦਾ ਕਰਕੇ ਆਪਣੀ ਵਰਤੋਂ ਦੇ ਨਾਲ-ਨਾਲ ਹੋਰ ਦੂਜੇ ਕਿਸਾਨਾਂ ਨੂੰ ਵੀ ਵੇਚਦੇ ਹਨ, ਜਿਸ ਨਾਲ ਕਿਸਾਨਾਂ ਨੂੰ ਵਧੀਆ ਅਤੇ ਮਿਆਰੀ ਬੀਜ ਮਿਲਦਾ ਹੈ। ਇਸ ਨਾਲ ਵਾਧੂ ਆਮਦਨ ਵੀ ਪ੍ਰਾਪਤ ਹੋ ਜਾਂਦੀ ਹੈ। ਬੀਜ ਉਤਪਾਦਨ ਦਾ ਕਿੱਤਾ ਹੁਣ ਪੰਜਾਬ ਵਿੱਚ ਬਹੁਤ ਸਾਰੇ ਕਿਸਾਨ ਪੂਰੀ ਕਾਮਯਾਬੀ ਨਾਲ ਕਰ ਰਹੇ ਹਨ।
ਮੈਂ ਕਰਮਜੀਤ ਸਿੰਘ ਸੋਹੀ, ਪਿੰਡ ਬਾਠਾਂ, ਤਹਿਸੀਲ ਅਮਰਗੜ੍ਹ, ਜ਼ਿਲ੍ਹਾ ਮਲੇਰਕੋਟਲੇ ਦਾ ਰਹਿਣ ਵਾਲਾ ਹਾਂ ਅਤੇ ਮੈਂ ਮੁੱਢ ਤੋਂ ਸੀਡ ਪ੍ਰੋਡਕਸ਼ਨ ਦੇ ਵਿੱਚ ਕੰਮ ਕਰ ਰਿਹਾ ਹਾਂ। ਅਤੇ ਜੋ ਸੀਡ ਦਾ ਕੰਮ ਹੈ, ਜਿਵੇਂ ਆਉਣ ਵਾਲਾ ਸਮਾਂ ਹੁਣ ਮੇਨ ਆਪਣਾ ਪੈਡੀ ਦਾ ਜੀ, ਝੋਨੇ ਦਾ। ਝੋਨੇ ਦੇ ਵਿੱਚ ਅਸੀਂ ਬਾਸਮਤੀ ਦੀਆਂ ਕਿਸਮਾਂ 1847, 1692, 1509, 1121, PR 31 ਜਾਂ ਹੋਰ ਪਰਮਲ ਵੈਰਾਈਟੀਆਂ 'ਤੇ ਕੰਮ ਕਰਦੇ ਹਾਂ। ਝੋਨੇ ਦੇ ਵਿੱਚ ਜਿਹੜਾ ਇਹਦਾ ਮੇਨ ਕੰਮ ਹੈ ਬਾਸਮਤੀ ਦੇ ਵਿੱਚ, ਜਿਹੜੀ ਇਹਦੀਆਂ ਪਨੀਰੀਆਂ ਨੇ ਕਿਸਾਨਾਂ ਨੂੰ ਘੱਟ ਤੋਂ ਘੱਟ ਉਮਰ ਦੀਆਂ ਲਾਉਣੀਆਂ ਚਾਹੀਦੀਆਂ ਹਨ। ਜਿੰਨੀ ਵੀ ਆਪਾਂ ਪੱਕੀ ਪਨੀਰੀ ਲਾਵਾਂਗੇ, ਉਹਦੇ ਨਾਲ ਜਿਹੜੀ ਉਹਦੀ ਟਿਲਰਿੰਗ ਆ ਬਹੁਤ ਘੱਟ ਹੋਊਗੀ। ਜਿਹੜਾ ਝੋਨੇ ਦੀ ਯੀਲਡ ਅਤੇ ਝੋਨੇ ਦਾ ਰਾਜ ਵੀ ਪਨੀਰੀ ਦੇ ਵਿੱਚ ਹੈ। ਸੋ ਸਾਰੇ ਕਿਸਾਨ ਵੀਰ ਜਿਹੜੀ ਪਨੀਰੀ ਬੀਜਣੀ ਹੈ, ਪਹਿਲਾਂ ਉਹਨੂੰ ਪਾਣੀ ਲਾ ਕੇ ਜੋ ਅਦਰ ਵੀਡ ਨੇ ਜਾਂ ਪਿਛਲੇ ਸਾਲ ਦੀਆਂ ਵੈਰਾਈਟੀਆਂ ਨੇ ਉਹ ਹਰੀਆਂ ਹੋ ਜਾਣਗੀਆਂ। ਉਸ ਤੋਂ ਬਾਅਦ ਉਹਦੇ ਉੱਤੇ ਸੀਟ ਪਾ ਕੇ ਜੋ ਫੰਗਸ ਹੈ ਉਹ ਵੀ ਖਤਮ ਹੋ ਜੂਗੀ। ਫਿਰ ਉਹਨੂੰ ਬਿਸਵੇ ਦੇ ਵਿੱਚ ਘੱਟੋ ਘੱਟ 3 ਜਾਂ 4 ਕਿਲੋ ਬੀਜ ਪਾਉਣਾ ਚਾਹੀਦਾ। ਆਪਣੇ ਏਰੀਏ ਦੇ ਵਿੱਚ ਕਿਸਾਨ ਇੱਕ ਵਿਸਵੇ 'ਚ 5 ਕਿਲੋ ਬੀਜ ਪਾਉਂਦੇ ਹਨ, ਜੋ ਕਿ ਬਹੁਤ ਜ਼ਿਆਦਾ ਹੈ, ਅਤੇ ਬਾਕੀ ਨੰਬਰ ਆਫ ਪਲਾਂਟ ਘੱਟ ਲਾਉਂਦੇ ਹਨ। ਸੀਡ ਨੂੰ ਸੋਧਣਾ ਬਹੁਤ ਜ਼ਰੂਰੀ ਹੈ ਅਤੇ ਬਾਸਮਤੀ ਕਿਸਮਾਂ ਖਾਸ ਕਰਕੇ ਜਦੋਂ ਆਪਾਂ ਉਹਨੂੰ ਟਰਾਂਸਪਲਾਂਟ ਕਰਦੇ ਹਾਂ ਅਤੇ ਉਹ ਡਿਪ ਕਰਨੀ ਵੀ ਬਹੁਤ ਜ਼ਰੂਰੀ ਹੈ। ਵੀ ਜਿਵੇਂ ਕਹਿੰਦੇ ਨੇ, ਇੱਕ ਬੱਚੇ ਨੂੰ ਜੇ ਮੌਕੇ 'ਤੇ ਪੋਲੀਓ ਦੀ ਬੂੰਦ ਮਿਲ ਜੇ ਤਾਂ ਉਹ ਕਦੇ ਵੀ ਬਿਮਾਰ, ਮਤਲਬ ਜੋ ਉਹਨੂੰ ਪ੍ਰੋਬਲਮ ਆ ਉਹ ਨਹੀਂ ਆਉਂਦੀ। ਇਸੇ ਤਰ੍ਹਾਂ ਜਿਹੜੀ ਸੀਡ ਨੂੰ ਸੋਧਣਾ ਅਤੇ ਡਿਪ ਕਰਕੇ ਪਨੀਰੀ ਨੂੰ ਲਾਉਣਾ, ਇਹ ਵੀ ਬਹੁਤ ਜ਼ਰੂਰੀ ਹੈ। ਅਤੇ ਬਾਸਮਤੀ ਦੇ ਵਿੱਚ ਜਿਹੜੀ ਟਰਾਂਸਪਲਾਂਟਿੰਗ ਹੈ, ਆਪਣੇ ਏਰੀਏ ਦੇ ਵਿੱਚ ਲੋਕ ਥੋੜ੍ਹਾ ਅਰਲੀ ਲਾਉਂਦੇ ਹਨ। ਕਈ ਬੰਦਿਆਂ ਦੀ ਮਜਬੂਰੀ ਹੈ, ਜਿਨ੍ਹਾਂ ਨੇ ਆਲੂ ਲਾਉਣਾ ਉਹਨਾਂ ਨੂੰ ਤਾਂ ਲਾਉਣੀ ਓ ਪੈਂਦੀ ਹੈ, ਪਰ ਜਿਹੜੇ ਆਮ ਕਿਸਾਨ ਕਣਕ ਝੋਨੇ ਦੀ ਖੇਤੀ ਕਰਦੇ ਹਨ ਉਹ ਵੀ ਅਰਲੀ ਲਾ ਦਿੰਦੇ ਹਨ, ਉਹਦੇ ਨਾਲ ਉਹਦੀ ਯੀਲਡ ਆ ਜਿਹੜੀ ਬਹੁਤ ਘੱਟ ਜਾਂਦੀ ਹੈ। ਬਾਕੀ ਆਪਾਂ ਨੂੰ ਜਿਹੜੀਆਂ ਅਨਸੈਸਰੀ ਖਾਦਾਂ ਨੇ ਉਹ ਬਹੁਤ ਘੱਟ ਪਾਉਣੀਆਂ ਚਾਹੀਦੀਆਂ ਹਨ, ਕਿਉਂਕਿ ਆਪਾਂ ਨੂੰ ਪਹਿਲਾਂ ਜਿਹੜੀ ਮਿੱਟੀ ਦੀ ਪਰਖ ਕਰਵਾਉਣੀ ਚਾਹੀਦੀ ਆ ਅਤੇ ਉਸ ਆਧਾਰ 'ਤੇ ਹੀ ਖਾਦਾਂ ਪਾਉਣੀਆਂ ਚਾਹੀਦੀਆਂ ਹਨ। ਜੋ ਦਵਾਈਆਂ ਬੈਨ ਨੇ ਉਹ ਨਹੀਂ ਪਾਉਣੀਆਂ ਚਾਹੀਦੀਆਂ। ਅਤੇ ਝੋਨਾ ਪੱਕਣ ਤੋਂ ਪਹਿਲਾਂ ਫਿਰ ਉਹਦੇ ਸਿੱਟਿਆਂ ਨੂੰ ਸੂਤ ਕੇ ਬੰਗਲੌਰ ਤੋਂ ਉਹਦੀ ਟੈਸਟਿੰਗ ਹੁੰਦੀ ਹੈ। ਜੇ ਉਹਦੇ ਵਿੱਚ ਤੁਹਾਡੇ ਜ਼ਹਿਰਾਂ ਦੀ ਰਹਿੰਦ ਖੂੰਹਦ ਨਹੀਂ ਹੈਗੀ ਤਾਂ ਉਹ ਤੁਹਾਨੂੰ ਮੰਡੀ 'ਚ ਲਿਆਉਣ ਦੀ ਲੋੜ ਨਹੀਂ, ਅਤੇ ਜਿਹੜੀਆਂ ਕੰਪਨੀਆਂ ਨੇ ਉਹ ਕਿਸਾਨ ਤੋਂ ਸਿੱਧੀ ਪਰਚੇਜ ਕਰ ਲੈਂਦੀਆਂ ਨੇ ਅਤੇ ਜੋ ਰੇਟ ਹੁੰਦਾ ਮੰਡੀ ਦਾ ਹਾਈਐਸਟ ਰੇਟ ਹੁੰਦਾ ਹੈ, ਉਸ ਤੋਂ ਵੀ ਜ਼ਿਆਦਾ ਰੇਟ ਦਿੰਦੀਆਂ ਹਨ। ਬਾਕੀ ਜੋ ਕਿਸਾਨ ਹਨ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਆਉਣ ਵਾਲਾ ਜੋ ਸਮਾਂ ਹੈ ਇਹਦੇ ਵਿੱਚ ਜੋ ਪਹਿਲਾਂ ਆਪਣਾ ਨਾਅਰਾ ਸੀ ਦੱਬ ਕੇ ਵਾਹ ਰੱਜ ਕੇ ਖਾ, ਹੁਣ ਇਹ ਬਦਲ ਕੇ ਅਕਲ ਨਾਲ ਵਾਹ ਅਤੇ ਰੱਜ ਕੇ ਖਾ ਵਾਲਾ ਹੋ ਗਿਆ ਹੈ। ਸੋ ਕਿਸਾਨ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਜਿਵੇਂ ਹੁਣ ਕਣਕ ਦਾ ਟਿਲਰਿੰਗ 'ਤੇ ਆਪਣੀ ਅਤੇ ਕਣਕ ਨੂੰ ਵੀ, ਕਣਕ ਦੇ ਵਿੱਚ ਬਹੁਤ ਵਧੀਆ ਵਰਾਇਟੀਆਂ ਆ ਗਈਆਂ, ਚਪਾਤੀ ਨੰਬਰ 1, ਚਪਾਤੀ ਨੰਬਰ 2, ਇਹ ਜੋ PAU ਦੀ ਵਰਾਇਟੀ ਆ, ਇਹ ਪਹਿਲੀ ਵਰਾਇਟੀ ਆ ਵੀ ਜਿਹਦੇ ਵਿੱਚ ਡਾਇਬੀਟੀਜ਼ ਦੇ ਮਰੀਜ਼ਾਂ ਨੂੰ ਵੀ ਇਹ ਪੂਰੀ ਲਾਭਦਾਇਕ ਹੁੰਦੀ ਹੈ। ਸੋ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਦੇ ਘਰ ਲਈ ਥੋੜ੍ਹੀ ਥੋੜ੍ਹੀ ਚਪਾਤੀ ਨੰਬਰ 1, ਚਪਾਤੀ ਨੰਬਰ 2 ਜ਼ਰੂਰ ਲਾਵੋ, ਜ਼ਿੰਕ ਨੰਬਰ 2 ਜ਼ਰੂਰ ਲਾਵੋ ਅਤੇ ਆਉਣ ਵਾਲੇ ਸਮੇਂ ਜੋ ਆ ਰਿਹਾ ਹੈ ਉਹਦੇ ਵਿੱਚ ਜੋ ਆਪਾਂ ਖੇਤੀ ਨੂੰ ਵਿਗਿਆਨਕ ਢੰਗ ਨਾਲ ਸੁਧਾਰ ਕੇ ਕਰ ਸਕੀਏ। ਬਾਕੀ ਅਸੀਂ ਜੀ ਜੋ ਆਪਣੇ ਫਾਰਮ ਦੇ ਵਿੱਚ ਗੰਨੇ ਦਾ ਕੰਮ ਕਰਦੇ ਹਾਂ, ਗੰਨੇ ਦੇ ਵਿੱਚ ਸੀਡ 'ਤੇ ਕੰਮ ਕਰਦੇ ਹਾਂ। ਸੋ ਮੈਂ ਕਿਸਾਨ ਅਸੀਂ ਅਤੇ ਜੋ ਕੰਮ ਕਰ ਰਹੇ ਹਾਂ, ਮੈਂ ਮੁੱਢ ਤੋਂ ਇਹ ਚੀਜ਼ ਸੋਚਦਾ ਸੀ ਵੀ ਜੇ ਤੁਸੀਂ ਮੰਨ ਲਓ 10 ਜਾਂ 20 ਕਿੱਲੇ ਦੀ ਖੇਤੀ ਕਰਦੇ ਹੋ, ਉਹਨੂੰ ਤੁਸੀਂ ਗ੍ਰੇਨ ਲਈ ਪੈਦਾ ਕਰਕੇ ਮੰਡੀ 'ਚ ਸਿੱਟਦੇ ਹੋ, ਪਰ ਜੇ ਤੁਸੀਂ ਉਹਨੂੰ ਸੀਡ ਪ੍ਰੋਡਕਸ਼ਨ ਰਾਹੀਂ ਕਰਕੇ ਵੇਚੋ ਤਾਂ ਉਹ ਬਹੁਤ ਤੁਹਾਨੂੰ ਤਾਂ ਜ਼ਿਆਦਾ ਉਹਦੀ ਇਕੋਨਮੀ ਆ ਜੋ ਬਦਲ ਜਾਂਦੀ ਹੈ ਅਤੇ ਇਹਦੇ ਵਿੱਚ ਤੁਹਾਨੂੰ ਕੋਈ ਜ਼ਿਆਦਾ ਐਡੀ ਲੋੜ ਨਹੀਂ। ਅੱਜ ਕੱਲ੍ਹ ਕੰਪਨੀਆਂ ਨੇ ਜੋ MSP ਦੇ ਉੱਤੇ ਸੀਡ ਚੱਕ ਲੈਂਦੀਆਂ ਹਨ, ਕਲਸਟਰ ਬਣਾ ਕੇ ਹਰ ਇੱਕ ਕਿਸਾਨ ਆਪਣੇ ਤੌਰ 'ਤੇ ਕੰਪਨੀਆਂ ਨੂੰ ਸਿੱਧਾ ਵੇਚ ਸਕਦਾ ਹੈ, ਜਿਵੇਂ IRI ਨਈ ਦਿੱਲੀ ਜਾਂ ਪੂਸਾ, ਉਹਨਾਂ ਨੂੰ ਵੀ ਦੇ ਸਕਦੇ ਹਾਂ, ਉਹ ਰੋਇਲਟੀ 'ਤੇ ਖਰੀਦਦੀਆਂ ਹਨ। ਜੋ ਕਿਸਾਨ ਜੇ ਮੰਨ ਲਓ ਉਹ 50 ਰੁਪਏ ਵੇਚਦੀਆਂ ਹਨ ਤਾਂ ਆਪਾਂ ਨੂੰ ਉਹਦੀ ਰੋਇਲਟੀ ਦੇ ਅਨੁਸਾਰ ਚੰਗਾ ਰੇਟ ਦਿੰਦੀਆਂ ਹਨ। ਸੋ ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਹਾਂ ਕਿ ਜੋ ਪੰਜਾਬ ਦਾ ਖਿੱਤਾ ਹੈ, ਇਹਦੇ ਵਿੱਚ ਜੋ ਸੀਡ ਹੈ ਉਹ ਪ੍ਰੋਡਕਸ਼ਨ ਬਹੁਤ ਵਧੀਆ ਤਰੀਕੇ ਨਾਲ ਹੁੰਦਾ ਹੈ, ਵੀ ਵੱਧ ਤੋਂ ਵੱਧ ਕਣਕ ਦਾ, ਝੋਨੇ ਦਾ, ਮਟਰ ਦਾ, ਆਲੂਆਂ ਦਾ ਜਾਂ ਤੁਸੀਂ ਮੂੰਗ ਦਾ ਇਹ ਸੀਡ ਪ੍ਰੋਡਕਸ਼ਨ ਕਰਕੇ ਅਸੀਂ ਕੰਪਨੀਆਂ ਨੂੰ ਅੱਗੇ ਕਲਸਟਰ ਬਣਾ ਕੇ ਕੰਪਨੀਆਂ ਨੂੰ ਬਾਈ ਬੈਕ ਦਿੰਦੇ ਹਾਂ ਅਤੇ ਉਹਦੇ ਵਿੱਚ ਕਾਫੀ ਚੰਗੀ ਆਮਦਨ ਹੁੰਦੀ ਹੈ। ਉਸ ਤੋਂ ਬਾਅਦ ਬਾਂਸਪਤੀ ਦੇ ਵਿੱਚ ਬਾਂਸਪਤੀ ਦੀ ਜੋ ਪਨੀਰੀ ਹੈ ਉਹ ਵੀ ਪਰਚੇਜ ਕਰਦੇ ਹਾਂ। ਮੈਂ ਕਹਿੰਦਾ ਕਿ ਅੱਜ ਕੱਲ੍ਹ ਜੋ ਖੇਤੀ ਹੈ ਆਪਣਾ ਪਿਤਾ ਪੁਰਖੀ ਕਿੱਤਾ ਹੈ। ਸੋ ਸਾਰੇ ਕਿਸਾਨ ਵੀਰ ਨੂੰ ਬੇਨਤੀ ਆ ਜਾਂ ਆਪਾਂ ਸਾਰੇ ਖੇਤੀਬਾੜੀ ਜਾਂ PAU ਜਾਂ ਹੋਰ ਮਹਿਕਮੇ ਨਾਲ ਮਿਲ ਕੇ ਚੰਗੇ ਅੱਗੇ ਵੱਧ ਸਕਦੇ ਹਾਂ। ਸਾਰੇ ਕਿਸਾਨ ਵੀਰ ਨੂੰ ਬੇਨਤੀ ਆ ਕਿ ਆਪਣੇ ਘਰ ਅਸੀਂ ਖੁਦ ਥੋੜ੍ਹੇ ਥੋੜ੍ਹੇ ਖਾਣ ਜੋਗੀ ਜੋ ਜ਼ਹਿਰਾਂ ਤੋਂ ਰਹਿੰਦ ਖੂੰਹਦ ਖੇਤੀ ਬਾੜੀ ਦੀਆਂ ਸਬਜ਼ੀਆਂ ਜਾਂ ਛੋਲੇ ਜਾਂ ਚਨੇ ਜੋ ਆਪਾਂ ਘਰੇ ਖਾਣੇ ਹਨ ਉਹ ਪੈਦਾ ਕਰ ਸਕੀਏ।
ਮੇਰਾ ਨਾਮ ਸੁਖਜੀਤ ਸਿੰਘ, ਪਿੰਡ ਬੀਰੋਕੇ ਕਲਾਂ, ਤਹਿਸੀਲ ਬੁਢਲਾਡਾ, ਡਿਸਟ੍ਰਿਕਟ ਮਾਨਸਾ। ਮੈਂ ਪੇਸ਼ੇ ਵਜੋਂ ਇੱਕ ਕਿਸਾਨ ਹਾਂ ਅਤੇ ਮੇਰੀ ਰੁਚੀ ਜਿਹੜੀ ਹੈਗੀ ਆ ਉਹ ਦੇਸੀ ਬੀਜਾਂ ਦੇ ਵਿੱਚ ਕਾਫੀ ਹੈ। ਮੈਂ ਕਾਫੀ ਸਮੇਂ ਤੋਂ ਜਿਹੜਾ ਹੈਗਾ ਦੇਸੀ ਬੀਜਾਂ 'ਤੇ ਕੰਮ ਕਰ ਰਿਹਾ ਅਤੇ ਉਹਦੇ ਵਿੱਚ ਕੀ ਹੈ, ਜਿਹੜੇ ਕਣਕ ਦੇ ਸੀਡ ਜਾਂ ਝੋਨੇ ਦੇ ਸੀਡ, ਖਾਸ ਕਰਕੇ ਸਬਜ਼ੀਆਂ ਦੇ, ਜਿਨ੍ਹਾਂ 'ਤੇ ਕਾਫੀ ਸਮੇਂ ਤੋਂ ਅਸੀਂ ਕੰਮ ਕਰ ਰਹੇ ਹਾਂ ਅਤੇ ਉਹਨਾਂ ਦੇ ਵਿੱਚ ਤਕਰੀਬਨ ਪੰਜਾਬ ਦੇ ਵਿੱਚ ਤਾਂ ਇਹ ਕਾਫੀ ਰੇਅਰ ਚੀਜ਼ ਹੈਗੀ ਆ, ਕਾਫੀ ਘੱਟ ਕਿਸਾਨ ਇਹਨਾਂ ਚੀਜ਼ਾਂ 'ਤੇ ਕੰਮ ਕਰਦੇ ਆ। ਪਰ ਬੇਨਤੀ ਇਹ ਹੈ ਕਿ ਜੇਕਰ ਆਪਾਂ ਆਪਣੇ ਘਰ ਲਈ ਖੁਰਾਕ ਦੀ ਗੱਲ ਕਰਦੇ ਹਾਂ ਤਾਂ ਸਾਨੂੰ ਸਬਜ਼ੀਆਂ ਤੋਂ ਸ਼ੁਰੂ ਕਰਨਾ ਚਾਹੀਦਾ। ਜੋ GM seed ਕਹਿ ਲਓ ਜਾਂ ਹਾਈਬ੍ਰਿਡ ਸੀਡ ਕਹਿ ਲਓ, ਉਹਨਾਂ ਤੋਂ ਇਹ ਵੱਖਰੀ ਜਿਹੜੀ ਸਾਡੀ ਰਵਾਇਤੀ ਬੀਜ ਜਾਂ ਸਾਡੇ ਪੁਰਾਤਨ ਦੇਸੀ ਬੀਜ ਹੈਗੇ ਆ, ਉਹ ਇੱਕ ਮਤਲਬ ਪੇਸ਼ਾ ਹੈਗਾ ਜਿਨ੍ਹਾਂ 'ਤੇ ਅਸੀਂ ਕੰਮ ਕਰਦੇ ਹਾਂ। ਅਤੇ ਕਾਫੀ ਸਮੇਂ ਤੋਂ ਅਲੱਗ-ਅਲੱਗ ਸੂਬਿਆਂ ਦੇ ਵਿੱਚ ਜਾਣ ਦਾ ਜਿਹੜਾ ਮੌਕਾ ਮਿਲਦਾ ਹੈਗਾ, ਜਿੱਥੋਂ ਕਿਤੋਂ ਵੀ ਬੀਜ ਕਲੈਕਟ ਕਰਨੇ ਹੁੰਦੇ ਆ, ਆਦੀਵਾਸੀ ਏਰੀਆ ਦੇ ਵਿੱਚੋਂ ਜਾਂ MP ਦੇ ਵਿੱਚ, ਮਹਾਰਾਸ਼ਟਰ 'ਚ, ਤਮਿਲਨਾਡੂ ਜਾਂ ਬੰਗਲੌਰ, ਉੱਥੋਂ ਉੱਥੋਂ ਜਿਹੜੇ ਸਬਜ਼ੀਆਂ ਦੇ ਬੀਜ ਨੇ ਜਿਹੜੇ ਕਾਫੀ ਰੇਅਰ ਨੇ ਜਾਂ ਨੋਨ ਹਾਈਬ੍ਰਿਡ ਨੇ, ਉਹ ਲਿਆ ਕੇ ਅਸੀਂ ਆਪਣੇ ਫਾਰਮ ਦੇ ਉੱਤੇ ਸੀਡ ਪ੍ਰੋਡਕਸ਼ਨ ਕਰਦੇ ਹੈਗੇ ਹਾਂ। ਫਿਰ ਉਹ ਕਿਸਾਨਾਂ ਨੂੰ ਦਿੱਤੇ ਜਾਂਦੇ ਨੇ ਅਤੇ ਤਕਰੀਬਨ ਪਹਿਲਾਂ ਇਹ ਕਿਸਾਨਾਂ ਨੂੰ ਦੇਣ ਤੋਂ 1 ਜਾਂ 2 ਸਾਲ ਅਸੀਂ ਆਪਣੇ ਖੇਤ ਦੇ ਵਿੱਚ ਪਰਖ ਕਰਦੇ ਹਾਂ, ਉਹਨਾਂ ਨੂੰ ਘਰ ਵੀ ਖਾਂਦੇ ਹਾਂ ਅਤੇ ਲੋਕਾਂ ਨੂੰ ਵੀ ਤਕਰੀਬਨ ਇਹਨਾਂ ਚੀਜ਼ਾਂ ਨੂੰ ਅਸੀਂ ਦਿੰਦੇ ਹੈਗੇ ਹਾਂ। ਬਾਕੀ ਜੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦਾ ਧਰਤੀ ਇੱਕ ਐਸਾ ਖਿੱਤਾ ਹੈ ਜਿੱਥੇ ਹਰ ਕਿਸਮ ਦਾ ਬੀਜ ਤੁਹਾਨੂੰ ਮਿਲ ਵੀ ਜਾਊਗਾ ਅਤੇ ਪ੍ਰੋਡਕਸ਼ਨ ਲਈ ਵੀ ਉਹ ਕਾਫੀ ਚੰਗਾ ਰਹੂਗਾ। ਬਾਕੀ ਮੇਨ ਜਿਵੇਂ ਹੁਣ ਸਬਜ਼ੀਆਂ ਦੀ ਆਪਾਂ ਗੱਲ ਕਰਦੇ ਹਾਂ ਜਾਂ ਕਣਕ ਦੀ ਗੱਲ ਕਰਦੇ ਹਾਂ, ਉਹ ਬੀਜ ਜਿਵੇਂ ਸੋਨਾ ਮੋਤੀ ਹੋ ਗਿਆ, ਖਪਲੀ ਗੇਹੂੰ ਹੋ ਗਿਆ ਜਾਂ ਦੇਸੀ ਬੀਜ ਬੰਸੀ ਗੋਲਡ ਹੋ ਗਿਆ, ਝੋਨੇ ਦੇ ਬੀਜ ਕਾਲਾ ਝੋਨਾ ਹੈਗਾ ਜਾਂ ਲਾਲ ਆਪਾਂ ਚਾਵਲ ਕਹਿ ਦਿੰਦੇ ਹਾਂ ਜਾਂ ਕਾਲਾ ਨਮਕ ਝੋਨਾ, ਠੀਕ ਹੈ। ਇਹ ਜੰਗਲੀ ਬੀਜ ਹੈਗੇ ਨੇ ਪੁਰਾਣੇ, ਜਿਨ੍ਹਾਂ ਦਾ ਮਤਲਬ ਕਿ ਜੇਕਰ ਆਪਾਂ ਉਹਨਾਂ ਦੀ ਪੈਦਾਇਸ਼ ਦੀ ਗੱਲ ਕਰੀਏ, ਉਹ ਹਜ਼ਾਰਾਂ ਸਾਲ ਪੁਰਾਣੇ ਜਾਂ ਉਦੋਂ ਵੀ ਪੁਰਾਣੇ ਬੀਜ ਹੈਗੇ ਆ। ਇਹ ਅਸੀਂ ਲਿਆ ਕੇ ਮਤਲਬ ਅਲੱਗ-ਅਲੱਗ ਸੂਬਿਆਂ ਦੇ ਵਿੱਚੋਂ ਇਕੱਠਾ ਕਰਕੇ ਆਪਣੇ ਕੋਲ ਪ੍ਰੋਡਕਸ਼ਨ ਕਰਦੇ ਹਾਂ।
ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਮੇਰਾ ਪਿੰਡ ਹਥੋਆ, ਜ਼ਿਲ੍ਹਾ ਮਲੇਰਕੋਟਲਾ, ਮਲੇਰਕੋਟਲੇ ਦੇ ਨਾਲ ਹੀ ਮੇਰਾ ਫਾਰਮ ਆ ਜੀ। ਮੈਂ ਮੇਰੇ ਫਾਰਮ 'ਤੇ ਕਈ ਚੀਜ਼ਾਂ ਦੇ ਦੇਸੀ ਸੀਡ ਜਿਹੜੇ ਨੇ ਉਹ ਪ੍ਰੋਡਕਟ ਤਿਆਰ ਕਰਕੇ ਅੱਗੇ ਸੇਲ ਕਰਦਾ ਜੀ। ਇਸ ਕੰਮ ਦੇ ਵਿੱਚ ਮੈਨੂੰ ਪਏ ਨੂੰ ਤਕਰੀਬਨ 5 ਸਾਲ ਹੋ ਚੁੱਕੇ ਆ ਜੀ, ਜਿਹਦੇ ਵਿੱਚ ਮੈਂ ਸੋਨਾ ਮੋਤੀ ਦਾ ਬੀਜ ਤਿਆਰ ਕਰਦਾ ਜੀ, ਪੀਲੀ ਸਰ੍ਹੋਂ ਦਾ ਬੀਜ ਤਿਆਰ ਕਰਦਾ ਜੀ, ਰਾਗੀ ਦਾ ਸੀਡ ਪ੍ਰੋਡਕਸ਼ਨ ਕਰਕੇ ਸੇਲ ਕਰਦਾ ਅਤੇ ਨਾਲ ਦੀ ਨਾਲ ਉਹਨਾਂ ਦੀ ਪਨੀਰੀਆਂ ਵੀ ਕਈ ਚੀਜ਼ਾਂ ਦੀਆਂ, ਜਿਵੇਂ ਰਾਗੀ ਦੀ ਪਨੀਰੀ ਹੋ ਗਈ ਜਾਂ ਪਿਆਜ਼ਾਂ ਦੀ ਪਨੀਰੀ ਹੋ ਗਈ, ਇਹੋ ਜਿਹੇ ਥੋੜ੍ਹੇ ਥੋੜ੍ਹੇ ਚੀਜ਼ਾਂ ਆਪ ਤਿਆਰ ਕਰਕੇ ਅੱਗੇ ਕਿਸਾਨਾਂ ਨੂੰ ਸੇਲ ਕਰਦਾ ਜੀ। ਅਤੇ ਨਾਲ ਦੀ ਨਾਲ ਜਿਹੜੇ ਦੇਸੀ ਬੀਜ ਨੇ ਆਪਣੇ, ਜਿਵੇਂ ਕਿ ਸਬਜ਼ੀਆਂ ਦੇ ਬੀਜ ਨੇ, ਪਾਲਕ ਦੇ ਬੀਜ ਨੇ ਜੀ, ਜਾਂ ਮੇਥਾ ਧਨੀਆ, ਉਹ ਆਪਦੇ ਕੋਲੇ ਤਿਆਰ ਕਰਕੇ ਜੀ ਉਹ ਅੱਗੇ ਕਿਸਾਨਾਂ ਨੂੰ ਸੇਲ ਕਰਦਾ। ਜੇ ਆਪਾਂ ਆਪ ਆਪਣੀ ਇਸ ਚੀਜ਼ ਨੂੰ ਤਿਆਰੀ ਕਰਾਂਗੇ, ਜਿਵੇਂ ਸੀਡ ਦੀ ਪ੍ਰੋਡਕਸ਼ਨ ਆਪ ਕਰਾਂਗੇ, ਤਾਂ ਆਪਾਂ ਕਿਸੇ ਦੇ ਮੁਹਤਾਜ ਹੋਣ ਨਾਲੋਂ ਆਪਣੇ ਕੋਲ ਆਪਣੀ ਚੀਜ਼ ਹੋਊਗੀ ਜੀ। ਚਾਹੇ ਉਹ ਨਵੀਆਂ ਹਾਈਬ੍ਰਿਡ ਸੀਡ ਨੇ, ਉਹਨਾਂ 'ਚ ਵੀ ਆਪਣੇ ਬੱਚਿਆਂ ਨੂੰ ਆਪਾਂ ਲਾ ਕੇ ਯੂਨੀਵਰਸਿਟੀ ਦੇ ਵਿੱਚ ਪੜ੍ਹਾ ਕੇ ਹਾਈਬ੍ਰਿਡ ਸੀਡਾਂ ਨੂੰ ਵੀ ਤਿਆਰ ਕਰਨ ਦੀ ਕੋਸ਼ਿਸ਼ ਆਪਦੇ ਖੇਤ 'ਚ ਕਰੀਏ, ਜਿਵੇਂ ਕਿ ਟਮਾਟਰ ਦਾ ਹਾਈਬ੍ਰਿਡ ਸੀਡ ਹੋ ਗਿਆ, ਮਿਰਚਾਂ ਦਾ ਸੀਡ ਹੋ ਗਿਆ, ਮੱਕੀ ਦਾ ਸੀਡ ਹੋ ਗਿਆ। ਇਹਦੀ ਟ੍ਰੇਨਿੰਗ ਵੀ ਆਪਣੀਆਂ ਯੂਨੀਵਰਸਿਟੀਜ਼ ਦਿੰਦੀਆਂ ਨੇ ਅਤੇ ਆਪਾਂ ਆਪ ਵੀ ਆਪਾਂ ਜੇ ਥੋੜ੍ਹੀ ਗੌਰ ਕਰ ਲਈਏ ਤਾਂ ਉਹਨਾਂ ਦਾ ਸੀਡ ਪ੍ਰੋਡਕਸ਼ਨ ਆਪਾਂ ਆਪ ਆਪਣੇ ਕੋਲ ਕਰ ਸਕਦੇ ਹਾਂ। ਆਪਾਂ ਇਸ ਪ੍ਰੋਡਕਸ਼ਨ ਦੇ ਕਿੱਤੇ ਨੂੰ ਛੱਡ ਚੁੱਕੇ ਹਾਂ ਜੀ। ਇਹ ਪ੍ਰੋਡਕਸ਼ਨ ਦਾ ਕਿੱਤਾ ਛੱਡਣ ਕਾਰਨ ਆਪਾਂ ਨੂੰ ਜਿਹੜਾ ਨੁਕਸਾਨ ਇਹ ਹੋਇਆ ਕਿ ਆਪਾਂ ਕਈ ਕੰਪਨੀਆਂ ਦੇ ਮੁਹਤਾਜ ਹੋ ਕੇ ਰਹਿ ਗਏ। ਜੇ ਆਪਾਂ ਨੇ ਕੋਈ ਸੀਡ ਲਾਉਣਾ ਜਾਂ ਕਿਸੇ ਚੀਜ਼ ਦੀ ਫਸਲ ਦੀ ਤਿਆਰੀ ਕਰਨੀ ਹੈ ਤਾਂ ਆਪਾਂ ਪਹਿਲਾਂ 10 ਮਹੀਨੇ ਪਹਿਲਾਂ, 2 ਮਹੀਨੇ ਪਹਿਲਾਂ, 4 ਮਹੀਨੇ ਪਹਿਲਾਂ ਲੱਗ ਜਾਂਦੇ ਹਾਂ ਵੀ ਇਹਦਾ ਸੀਡ ਫਲਾਨਾ ਕੰਪਨੀ ਦਾ ਲੈਣਾ, ਆਪਾਂ ਇੱਥੋਂ ਲੈਣਾ, ਕਿੱਥੋਂ ਲੈ ਕੇ ਆਈਏ ਜਾਂ ਕਿਵੇਂ ਉਹਨੂੰ ਪ੍ਰੋਕਿਉਰ ਕਰੀਏ, ਕੀ ਕਰੀਏ, ਸਾਡਾ ਤਾਂ ਸੀਡ ਖਰਾਬ ਹੋ ਜਾਂਦਾ। ਜਦੋਂ ਇਹਦੇ ਬਾਰੇ ਆਪਾਂ ਪ੍ਰੋਪਰ ਨੌਲੇਜ ਲੈ ਲਾਂਗੇ ਵੀ ਇਹ ਸੀਡ ਤਿਆਰ ਕਿਵੇਂ ਕਰਨਾ ਅਤੇ ਇਹਨੂੰ ਰੱਖਣਾ ਕਿਵੇਂ ਆ, ਆਪਣੀਆਂ ਜਿਹੜੀਆਂ ਰਵਾਇਤੀ ਪਰੰਪਰਾਵਾਂ ਨੇ ਉਹ ਸੀਡ ਰੱਖਣ ਨੂੰ ਕਿਵੇਂ ਸੀਡ ਰੱਖਣਾ, ਉਹ ਸਾਰਾ ਕੁਛ ਆਪਣੇ ਬਜ਼ੁਰਗਾਂ ਨੂੰ ਪਤਾ ਸੀ, ਉਹਨਾਂ ਤੋਂ ਵੀ ਆਪਾਂ ਹਾਸਲ ਕਰ ਸਕਦੇ ਹਾਂ। ਕਈ ਇਹੋ ਜਿਹੇ ਆਪਣੇ ਕਿਸਾਨ ਨੇ ਜਿਹੜੇ ਉਹ ਕੰਮ ਕਰ ਰਹੇ ਨੇ, ਆਪਾਂ ਉਹਨਾਂ ਤੋਂ ਵੀ ਇਨਫੋਰਮੇਸ਼ਨ ਲੈ ਸਕਦੇ ਹਾਂ, ਉਹਨਾਂ ਤੋਂ ਤਕਨੀਕ ਉਹ ਲੈ ਸਕਦੇ ਹਾਂ ਵੀ ਆਪਾਂ ਆਪਣੇ ਪੁਰਾਣੇ ਤਰੀਕੇ ਨਾਲ, ਟਰਡੀਸ਼ਨਲ ਮੈਥਡ ਨਾਲ ਉਹ ਸੀਡ ਕਿਵੇਂ ਪ੍ਰੋਕਿਉਰ ਕਰ ਸਕਦੇ ਹਾਂ, ਕਿਵੇਂ ਰੱਖ ਸਕਦੇ ਹਾਂ। ਅਤੇ ਇਹ ਕਈ ਚੀਜ਼ਾਂ ਨੇ ਜੀ, ਜਿਵੇਂ ਹੁਣ ਸੋਨਾ ਮੋਤੀ ਦਾ ਬੀਜ ਆ, ਸੋਨਾ ਮੋਤੀ ਦਾ ਬੀਜ ਜੇ ਢੋਰਾ ਵੀ ਲੱਗ ਜੂਗਾ ਤਾਂ ਵੀ ਆਪਾਂ ਜੇ ਜਰਮੀਨੇਟ ਕਰਾਉਣਾ ਚਾਹੀਏ ਤਾਂ ਜਰਮੀਨੇਟ ਹੋ ਜਾਂਦਾ। ਜੇ ਉਹ ਸਾਫ਼ ਸੁਥਰੀ ਕਣਕ ਆ, ਉਹਦੀ ਜਿਹੜੀ ਜਰਮੀਨੇਸ਼ਨ ਆ ਉਹ ਲਗਭਗ 99% ਆ। ਅਤੇ ਕਿਸੇ ਵੀ ਕਣਕ ਦੇ ਬੀਜ ਦੀ ਜਰਮੀਨੇਸ਼ਨ ਇੰਨੀ ਇਫੈਕਟਿਵ ਨਹੀਂ ਹੁੰਦੀ ਜਿੰਨੀ ਸੋਨਾ ਮੋਤੀ ਦੀ ਆ। ਸੋਨਾ ਮੋਤੀ ਕਣਕ ਦੇ ਵਿੱਚ ਕਹਿੰਦੇ ਆ ਕਿ ਫੋਲਿਕ ਐਸਿਡ ਪਾਇਆ ਜਾਂਦਾ। ਜਦੋਂ ਆਪਾਂ ਉਹਦਾ ਸੀਡ ਆਪ ਰੱਖਾਂਗੇ, ਆਪਾਂ ਅੱਗੇ ਸੇਲ ਕਰਾਂਗੇ, ਉਹ ਕਣਕ ਆਪਾਂ ਲੋਕਾਂ ਨੂੰ ਦੇਵਾਂਗੇ ਤਾਂ ਉਹਨਾਂ ਦੀ ਸਿਹਤ 'ਤੇ ਇੱਕ ਬਹੁਤ ਵਧੀਆ ਪ੍ਰਭਾਵ ਪਊਗਾ, ਜਿਹਦੇ ਨਾਲ ਆਉਣ ਵਾਲੀਆਂ ਪੀੜ੍ਹੀਆਂ ਦੇ ਵਿੱਚ ਜਿਹੜੇ ਜਿਵੇਂ ਕਿ ਹੁਣ ਆਪਣੇ ਕੱਦ ਕਾਠ ਘਟਣ ਲੱਗ ਗਏ, ਆਪਣੇ ਵਜਨ ਘਟਣ ਲੱਗ ਗਏ, ਆਪਣੇ ਸਰੀਰ ਦਾ ਜਿਹੜਾ ਸਾਈਜ਼ ਸੀ ਆਪਣੇ ਬਜ਼ੁਰਗਾਂ ਨਾਲੋਂ ਤਕਰੀਬਨ ਇੱਕ ਤਿਹਾਈ ਰਹਿ ਗਏ ਆ, ਅਤੇ ਇੰਨਾ ਜਾਣੀ ਆਪਾਂ ਉਹਨਾਂ ਤੋਂ ਮਾੜੇ ਹੋ ਚੁੱਕੇ ਹਾਂ ਜਾਂ ਉਹਨਾਂ ਦੇ ਮੁਕਾਬਲੇ ਦੇ ਕੰਮ ਨਹੀਂ ਕਰ ਸਕਦੇ। ਉਹ ਕਾਰਨ ਕੀ ਆ ਜੀ? ਆਪਣੀ ਜਿਹੜੀ ਖੁਰਾਕ ਦੇ ਵਿੱਚ ਇੱਕ ਤਾਂ ਜੀ ਜਿਹੜਾ ਕਈ ਫਸਲਾਂ ਸੀ, ਜਿਵੇਂ ਆਪਣੇ ਪੰਜਾਬ ਦੇ ਵਿੱਚ ਅਲਸੀ ਦੀਆਂ ਪਿੰਨੀਆਂ ਵੀ ਖਾਂਦੇ ਸੀ ਆਪਾਂ, ਤਿਲਾਂ ਦੀਆਂ ਪਿੰਨੀਆਂ ਵੀ ਖਾਂਦੇ ਸੀ, ਉਹ ਸਾਰਾ ਕੁਝ ਛੱਡ ਚੁੱਕੇ ਹਾਂ। ਹੁਣ ਆਪਣੇ ਕੋਲ ਸਿਰਫ ਕਣਕ ਝੋਨਾ ਰਹਿ ਗਿਆ। ਝੋਨਾ ਆਪਾਂ ਤਕਰੀਬਨ ਹੀ ਸਾਰਾ ਵੇਚ ਦਿੰਦੇ ਹਾਂ, ਕਣਕ ਇਕੱਲੀ ਖਾਣ ਨੂੰ ਆਪਣੇ ਘਰੇ ਰਹਿ ਗਈ। ਬਾਕੀ ਜਿਹੜੀਆਂ ਰਸੋਈ ਦੀਆਂ ਜਿੰਨੀਆਂ ਆਈਟਮਾਂ ਨੇ, ਉਹ ਆਪਾਂ ਜਿੱਥੋਂ ਮਰਜ਼ੀ ਲੈ ਕੇ ਆਈਏ, ਚਾਹੇ ਉਹ ਆਪਾਂ ਦੁਕਾਨ ਤੋਂ ਲੈ ਕੇ ਆਈਏ, ਚਾਹੇ ਕਿਸੇ ਮਾਲ ਤੋਂ ਲੈ ਕੇ ਆਈਏ, ਚਾਹੇ ਔਨਲਾਈਨ ਮੰਗਵਾਈਏ, ਉਹ ਆਪਾਂ ਮੰਗਵਾਉਂਦੇ ਹਾਂ। ਘਰ ਦੀ ਕੋਈ ਇਹੋ ਜਿਹੀ ਚੀਜ਼ ਨਹੀਂ ਜਿਹੜੀ ਆਪਣੀ ਰਸੋਈ ਦੇ ਵਿੱਚ ਆਪਣੀ ਆਪਦੀ ਹੋਵੇ। ਅਤੇ ਜੇ ਇੱਕ ਕਿਸਾਨ ਚਾਹੇ ਤਾਂ ਅੱਧਾ ਏਕੜ ਦੇ ਵਿੱਚ ਆਪਣੇ ਘਰ ਦਾ ਸਾਰਾ ਫਰੂਟ ਅਤੇ ਆਪਦੇ ਘਰ ਦੀ ਸਾਰੀ ਸਬਜ਼ੀ ਅਤੇ ਸਾਰੇ ਸਾਲ ਦੀਆਂ ਦਾਲਾਂ ਪ੍ਰਾਪਤ ਕਰ ਸਕਦਾ, ਪਰ ਉਹਨੂੰ ਹਿੰਮਤ ਕਰਨੀ ਪਊਗੀ। ਆਪਦਾ ਸੀਡ ਰੱਖ ਕੇ ਆਪਾਂ ਹਰ ਇੱਕ ਸਾਲ ਜਿਹੜੇ ਆਪਣੇ ਦੇਸੀ ਬੀਜ ਨੇ, ਉਹਨਾਂ ਦਾ ਇਹ ਗੁਣ ਆ ਕਿ ਉਹ ਆਪਾਂ ਆਪਦੇ ਕੋਲ ਰੱਖ ਕੇ ਅਗਲੇ ਸਾਲ ਵੀ ਬੀਜ ਸਕਦੇ ਹਾਂ। ਸਿਰਫ ਇੱਕ ਬੇਲ ਦਾ ਸੀਡ ਆਪਾਂ ਸਾਰੇ ਪਿੰਡ ਨੂੰ ਪ੍ਰੋਵਾਈਡ ਕਰਾ ਸਕਦੇ ਹਾਂ। ਜੇ ਮੰਨ ਲਓ ਆਪਾਂ ਕੱਦੂਆਂ ਦਾ ਇੱਕ ਬੀਜ ਰੱਖ ਲਿਆ, ਇੱਕ ਬੇਲ ਰੱਖ ਲਈ ਵੀ ਇਹ ਤੋਂ ਆਪਾਂ ਸੀਡ ਪ੍ਰੋਡਕਸ਼ਨ ਲੈਣਾ, ਸਾਰਾ ਪਿੰਡ ਉਹ ਜੇ ਸੀਡ ਲਾ ਲੂਗਾ ਤਾਂ ਉਹ ਬੀਜ ਆਪਾਂ ਤੋਂ ਮੁੱਕਣਾ ਨਹੀਂ। ਪਰ ਆਪਾਂ ਜਿਹੜੀਆਂ ਆਪਣੀਆਂ ਬਜ਼ੁਰਗਾਂ ਦੀਆਂ ਉਹ ਤਕਨੀਕਾਂ ਸੀ, ਇਹਨਾਂ ਨੂੰ ਸੀਡ ਰੱਖਣਾ, ਕਿਹੜਾ ਸੀਡ ਰੱਖਣਾ, ਕਿੱਦਾਂ ਇਹਨਾਂ ਦੀਆਂ ਬੱਲੀਆਂ ਛਾਂਟ ਕੇ ਕਣਕ ਦਾ ਨਵਾਂ ਬੀਜ ਤਿਆਰ ਕਰਨਾ, ਕਿੱਦਾਂ ਕਿਹੜਾ ਫਲ ਆਪਾਂ ਚੂਜ਼ ਕਰਨਾ ਜਿਹੜਾ ਆਪਾਂ ਅੱਗੇ ਸੀਡ ਲਈ ਰੱਖਣਾ, ਉਹ ਸਾਰੀਆਂ ਗੱਲਾਂ ਭੁੱਲ ਚੁੱਕੇ ਹਾਂ। ਜੇ ਆਪਾਂ ਆਪਣੇ ਬਜ਼ੁਰਗ ਜਿਹੜੇ ਹਜੇ ਵੀ 70-80 ਸਾਲ ਦੇ ਬਜ਼ੁਰਗ ਆਪਣੇ ਪਿੰਡਾਂ ਦੇ ਵਿੱਚ ਬੈਠੇ ਨੇ, ਜਿਉਂਦੇ ਨੇ, ਜਿਨ੍ਹਾਂ ਨੇ ਖੇਤੀ ਕੀਤੀ ਹੋਈ ਆ, ਜੇ ਉਹਨਾਂ ਤੋਂ ਆਪਾਂ ਬਜ਼ੁਰਗਾਂ ਤੋਂ ਇਹ ਗੁਣ ਹੁਣ ਲੈ ਲਾਂਗੇ ਤਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਆਪਾਂ ਗੁਣ ਦੇ ਸਕਦੇ ਹਾਂ ਅਤੇ ਆਪਣੀ ਜਿੰਨੀ ਲਾਈਫ ਰਹਿੰਦੀ ਆ ਉਹਦੇ ਵਿੱਚ ਆਪਾਂ ਇਹ ਯੂਜ਼ ਕਰਕੇ ਪੂਰਾ ਆਪਾਂ ਵਰਤ ਕੇ ਇਸ ਗੁਣ ਨੂੰ ਆਪਾਂ ਆਪਣੇ ਸੀਡ ਆਪ ਰੱਖ ਸਕਦੇ ਹਾਂ।
ਆਪਣੀ ਖੇਤੀ ਜਿਣਸ ਨੂੰ ਮੰਡੀ ਵਿੱਚ ਵੇਚਣ ਦੀ ਬਜਾਏ ਉਸ ਜਿਣਸ ਦਾ ਵਧੀਆ ਬੀਜ ਬਣਾ ਕੇ ਵੇਚਣਾ ਇੱਕ ਲਾਭਦਾਇਕ ਕਿੱਤਾ ਹੈ। ਮੰਡੀ ਵਿੱਚ ਜਿਣਸਾਂ ਦਾ ਸੁਚੱਜਾ ਭਾਅ ਨਾ ਮਿਲਣ ਕਰਕੇ ਬੀਜ ਉਤਪਾਦਨ ਦਾ ਕਿੱਤਾ ਜ਼ਿਆਦਾ ਹਰਮਨ ਪਿਆਰਾ ਕਿੱਤਾ ਬਣ ਚੁੱਕਾ ਹੈ। ਕਿਸਾਨ ਆਪਣੇ ਬੀਜ ਨੂੰ ਵਧੀਆ ਸੰਭਾਲ ਕਰ ਲਵੇ ਤਾਂ ਉਸ ਬੀਜ ਦਾ ਵਧੀਆ ਮੁੱਲ ਲੈ ਲੈਂਦਾ ਹੈ।
ਹਜ਼ਾਰਾਂ ਰੁਪਏ ਕਿੱਲੋ, ਲੱਖਾਂ ਰੁਪਏ ਕਿੱਲੋ ਤੱਕ ਸੀਡ ਨੇ। ਜੇ ਪਪੀਤੇ ਦਾ ਅੱਜ ਸੀਡ ਲੈਣ ਚਲੇ ਜਾਈਏ ਹਾਈਬ੍ਰਿਡ ਤਾਂ 4.5 ਲੱਖ ਰੁਪਏ ਕਿੱਲੋ ਆ ਜੀ, ਉਹ ਬਹੁਤ ਵੱਡੀ ਅਮਾਊਂਟ ਹੋ ਜਾਂਦੀ ਆ। ਜੇ ਆਪਾਂ ਨੂੰ ਉਹ ਤਕਨੀਕਾਂ ਆਉਂਦੀਆਂ ਹੋਣਗੀਆਂ, ਜੇ ਆਪਾਂ ਹੁਣ ਖਰਬੂਜ਼ੇ ਦਾ ਸੀਡ ਲੈਣ ਜਾਂਦੇ ਹਾਂ ਤਾਂ ਉਹ ਕਈ ਹਜ਼ਾਰ ਰੁਪਏ ਕਿੱਲੋ, 70,000 ਰੁਪਏ, 80,000 ਰੁਪਏ, ਮਿਰਚਾਂ ਦਾ ਬੀਜ 20,000 25,000 ਰੁਪਏ ਕਿੱਲੋ ਮਿਲਦਾ ਜੀ ਆਪਾਂ ਨੂੰ। ਜੇ ਉਹ ਆਪਾਂ ਆਪ ਪ੍ਰੋਡਕਸ਼ਨ ਕਰੀਏ ਹਾਈਬ੍ਰਿਡ ਦੀ, ਆਪਾਂ ਨੂੰ ਸਮਝ ਆ ਜੇ ਅਤੇ ਕਿਹਦਾ ਕ੍ਰੋਸ ਕਿਹਦੇ ਨਾਲ ਕਰਾ ਕੇ ਆਪਾਂ ਹਾਈਬ੍ਰਿਡ ਬੀਜ ਪ੍ਰਾਪਤ ਕਰਨਾ, ਤਾਂ ਉਹ ਆਪਾਂ ਆਪਦੇ ਖੇਤ ਦੇ ਵਿੱਚ ਆਪ ਤਿਆਰ ਕਰ ਸਕਦੇ ਹਾਂ, ਅੱਗੇ ਸੇਲ ਕਰ ਸਕਦੇ ਹਾਂ ਕਿਸਾਨਾਂ ਨੂੰ, ਨਾਲ ਦਿਆਂ ਨੂੰ, ਨਾਲ ਦੇ ਪਿੰਡ ਨੂੰ ਪਨੀਰੀਆਂ ਤਿਆਰ ਕਰਕੇ ਸੇਲ ਕਰ ਸਕਦੇ ਹਾਂ।
ਜਿੰਨੇ ਵੀ ਪਨੀਰੀਆਂ ਵਾਲੇ ਇਸ ਗੱਲ ਨੂੰ ਸਮਝ ਕੇ ਤਿਆਰ ਕਰਦੇ ਨੇ ਸੀਡ, ਚਾਹੇ ਉਹ ਗੱਠੇ ਦਾ ਹੈਗਾ ਜੀ, ਪਿਆਜ਼ ਦਾ ਆਪਣੇ ਦਾ, ਚਾਹੇ ਉਹ ਮਿਰਚ ਦਾ, ਚਾਹੇ ਟਮਾਟਰ ਦਾ, ਉਹ ਸਾਰੇ ਬਹੁਤ ਵਧੀਆ ਇਨਕਮ ਲੈ ਰਹੇ ਨੇ, ਖੇਤੀ ਨਾਲੋਂ ਅੱਗੇ ਨੇ ਇੱਕ ਸਟੈਪ। ਜੇ ਆਪਾਂ ਵੀ ਅੱਗੇ ਸਟੈਪ ਕਰਨਾ ਜੀ, ਇੱਕ ਖੇਤੀ ਨਾਲੋਂ ਅੱਗੇ ਵਧਣਾ, ਤਾਂ ਨਾਲ ਦੀ ਨਾਲ ਆਪਾਂ ਨੂੰ ਸੀਡ ਪ੍ਰੋਡਕਸ਼ਨ ਦੇ ਵਿੱਚ ਵੀ ਆਉਣਾ ਪਊਗਾ ਅਤੇ ਹੋਰ ਕਈ ਜਿਹੜੀਆਂ ਗੱਲਾਂ ਕਰਨ ਵਾਲੀਆਂ ਨੇ, ਜਿੱਦਾਂ ਆਪਾਂ ਨੂੰ ਫਲਦਾਰ ਰੁੱਖ ਲਾਉਣੇ ਚਾਹੀਦੇ ਨੇ। ਫਲਦਾਰ ਰੁੱਖ, ਪੰਜਾਬ ਦੀ ਧਰਤੀ ਇਹੋ ਜਿਹੀ ਹੈ ਜੀ, ਜੋ ਆਪਾਂ ਲਾਉਣਾ ਚਾਹੁੰਦੇ ਹਾਂ ਉਹ ਸਾਰੇ ਰੁੱਖ ਇੱਥੇ ਪੈਦਾ ਹੋ ਸਕਦੇ ਨੇ। ਕੀ ਐਵੇਕਾਡੋ, ਕੀ ਪੇਕਨ ਨਟ, ਜਿਹੜੇ ਆਪਾਂ ਨਾਂ ਕਦੇ ਸੋਚੇ ਵੀ ਨਹੀਂ ਜਾਂ ਸੁਣੇ ਵੀ ਨਹੀਂ, ਆਪਣੀ ਧਰਤੀ ਦੇ ਵਿੱਚ ਉਹ ਪ੍ਰੋਡਕਸ਼ਨ ਹੋ ਸਕਦੀ ਆ। ਸੇਬ ਦਾ ਪ੍ਰੋਡਕਸ਼ਨ ਆਪਾਂ ਆਪਣੇ ਖੇਤਾਂ 'ਚ ਕਰ ਸਕਦੇ ਹਾਂ। ਜੇ ਆਪਾਂ ਮਲਟੀ ਕ੍ਰੌਪ ਲਾਵਾਂਗੇ, ਇਹਨਾਂ ਦੇ ਵਿੱਚ ਜਾਵਾਂਗੇ, ਤੁਸੀਂ ਅੱਧਾ ਏਕੜ ਛੱਡਿਆ ਜੀ, ਮਲਟੀ ਕ੍ਰੌਪ ਕਰ ਲਈ, ਉਹਦੇ 'ਚ ਮੰਨ ਲਓ ਆਪਾਂ ਨੇ 25 ਕਿਸਮ ਦੇ, 20 ਕਿਸਮ ਦੇ ਫਲ ਲਾ ਲਏ ਆ ਜੀ, ਉਹਦੇ ਵਿੱਚ ਨਾਲ ਦੀ ਨਾਲ ਆਪਾਂ ਕੁਛ ਨਾ ਕੁਛ ਸੀਡ ਪ੍ਰੋਡਕਸ਼ਨ, ਚਾਹੇ ਉਹ ਪਿਆਜ਼ ਦੀ ਆ, ਚਾਹੇ ਉਹ ਲਸਣ ਦੀ ਆ, ਚਾਹੇ ਆਉਣ ਵਾਲੇ ਸਮੇਂ ਦੇ ਵਿੱਚ ਮੂੰਗੀ ਦੀ ਆ, ਚਾਹੇ ਉਹ ਇਸ ਸਮੇਂ ਮੇਥਿਆਂ ਦੀ ਆ ਜਾਂ ਸਰ੍ਹੋਂ ਦੀ ਆ, ਉਹ ਸਾਰੀ ਪ੍ਰੋਡਕਸ਼ਨ ਉਸ ਪਾਰਟੀਕੂਲਰ ਅੱਧੇ ਏਕੜ 'ਚੋਂ ਜਾਂ ਥੋੜ੍ਹੇ ਜਗ੍ਹਾ 'ਚੋਂ ਆਪਾਂ ਪ੍ਰਾਪਤ ਕਰ ਸਕਦੇ ਹਾਂ। ਆਪਾਂ ਸੀਡ ਵੀ ਸੇਲ ਕਰ ਸਕਦੇ ਹਾਂ, ਉਹਨਾਂ ਦੀਆਂ ਪਨੀਰੀਆਂ ਤਿਆਰ ਕਰਕੇ ਵੀ ਅੱਗੇ ਸੇਲ ਕਰ ਸਕਦੇ ਹਾਂ। ਇਹਦੇ ਲਈ ਸਾਰਾ ਕੁਛ ਆਪਾਂ ਨੂੰ ਸਿੱਖਣਾ ਪਊਗਾ। ਆਪਾਂ ਦੂਸਰੇ ਕਿਸਾਨਾਂ ਤੋਂ ਸਿੱਖਦੇ ਹਾਂ, ਦੂਸਰੇ ਯੂਨੀਵਰਸਿਟੀਆਂ ਤੋਂ ਜਾ ਕੇ ਸਿੱਖ ਸਕਦੇ ਹਾਂ, ਸਾਰੇ ਕਿਤੋਂ ਇਹ ਜਾਣਕਾਰੀ ਆਪਾਂ ਨੂੰ ਬੜੀ ਆਸਾਨੀ ਨਾਲ ਅਵੇਲੇਬਲ ਆ। ਜਿਹੜੇ ਹੁਣ ਪਲੱਸ 2 ਕਰ ਰਹੇ ਬੱਚੇ ਜਾਂ 10ਵੀਂ ਕਰ ਰਹੇ ਬੱਚੇ ਨੇ, ਮੈਂ ਉਹਨਾਂ ਨੂੰ ਵੀ ਰਿਕੁਐਸਟ ਕਰਨਾ ਚਾਹੂੰਗਾ ਕਿ ਉਹ ਯੂਨੀਵਰਸਿਟੀਆਂ ਨਾਲ ਜੁੜ ਕੇ ਇਹਨਾਂ ਦੀ ਸੀਡ ਪ੍ਰੋਡਕਸ਼ਨ ਕਿੱਦਾਂ ਹੋ ਸਕਦੀ ਆ, ਜਾਂ ਜਿਹੜੇ ਮਾਹਰ ਕਿਸਾਨ ਨੇ ਜਿਹੜੇ ਉਹ ਇਸ ਕੰਮ 'ਚ ਆਏ ਹੋਏ ਨੇ, ਇਸ ਕਿੱਤੇ 'ਚ, ਜਿਵੇਂ ਉਹ ਚਾਹੇ ਤਾਂ ਪ੍ਰੋਡਕਸ਼ਨ ਆ ਸੀਡ ਦੀ, ਚਾਹੇ ਉਹ ਬੂਟਿਆਂ ਦੀ ਪ੍ਰੋਡਕਸ਼ਨ ਆ, ਨਰਸਰੀ ਨੂੰ ਡਿਵੈਲਪ ਕਰਨਾ, ਜਾਂ ਫਿਰ ਜਿਹੜੀ ਸਬਜ਼ੀਆਂ ਦੀ ਨਰਸਰੀ ਡਿਵੈਲਪ ਕਰਨੀ ਆ, ਉਸ ਟੈਕਨੀਕਲਟੀ ਵੱਲ ਜਾਣ, ਨਾ ਕਿ ਉਹ ਕਿਸੇ ਵਿਦੇਸ਼ ਨੂੰ ਭੱਜਣ ਜਾਂ ਉਹ ਇਸ ਵੱਲ ਨੂੰ ਜਾਣ ਕਿ ਅਸੀਂ ਸਰਕਾਰੀ ਨੌਕਰੀ ਲੈਣੀ ਆ। ਕਿਉਂਕਿ ਜੇ ਆਪਾਂ ਹਰ ਬੰਦੇ ਨੂੰ ਕਹੀਏ ਵੀ ਸਰਕਾਰੀ ਨੌਕਰੀ ਮਿਲ ਜੂ ਜਾਂ ਉਹ ਵਿਦੇਸ਼ ਚਲੇ ਜਾਊਗਾ, ਇਹ ਪੋਸੀਬਿਲਿਟੀ ਹੈ ਨਹੀਂ। ਜੇ ਆਪਾਂ ਕਹੀਏ ਵੀ ਹਾਂ ਹਰ ਕਿਸਾਨ ਆਪਣੀ ਨਰਸਰੀ ਤਿਆਰ ਕਰ ਸਕਦਾ, ਤਾਂ ਹਾਂ ਹਰ ਕਿਸਾਨ ਕਰਦਾ, ਕਿਉਂਕਿ ਜੇ ਆਪਾਂ ਝੋਨੇ ਦੀ ਗੱਲ ਕਰੀਏ ਤਾਂ ਹਰ ਕਿਸਾਨ ਆਪਦੇ ਖੇਤ ਦੇ ਵਿੱਚ ਝੋਨੇ ਦੀ ਪਨੀਰੀ ਤਿਆਰ ਕਰਦਾ। ਕੀ ਆਪਾਂ ਉਹਦਾ ਸੀਡ ਨਹੀਂ ਤਿਆਰ ਕਰ ਸਕਦੇ? ਕਰ ਸਕਦੇ ਹਾਂ, ਪਰ ਉਹਦੇ ਲਈ ਆਪਾਂ ਨੂੰ ਹਿੰਮਤ ਕਰਨੀ ਪਊ, ਆਪਾਂ ਨੂੰ ਇੱਕ ਲਾਈਨ 'ਤੇ ਇੱਕ ਆਪਣਾ ਨਿਸ਼ਚਾ ਦ੍ਰਿੜ ਕਰਨਾ ਪਊਗਾ ਜੀ ਬਈ ਹਾਂ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਪ੍ਰੋਡਕਸ਼ਨ ਵੱਲ ਜਾਣਾ, ਜਾਂ ਮੈਂ ਹਾਈਬ੍ਰਿਡ ਇਹਦੀ ਆਪਣੇ ਮੂੰਗੀ ਦੀ ਜਾਂ ਹਾਈਬ੍ਰਿਡ ਮੱਕੀ ਦੀ ਫਸਲ ਤਿਆਰ ਕਰਨੀ ਆ, ਸੀਡ ਤਿਆਰ ਕਰਨਾ, ਤਾਂ ਆਪਾਂ ਉਹਦੇ ਬਾਰੇ ਯੂਨੀਵਰਸਿਟੀਆਂ ਤੋਂ ਪਤਾ ਕਰਾਂਗੇ ਜਾਂ ਕਿਸਾਨਾਂ ਤੋਂ ਹੁਨਰ ਲਵਾਂਗੇ, ਜਾਂ ਜਿਹੜੇ ਦੇਸੀ ਬੀਜ ਬਹੁਤ ਜ਼ਿਆਦਾ ਵਧੀਆ ਨੇ, ਜਿਵੇਂ ਆਹ ਤੁਸੀਂ ਹੁਣ ਪੀਲੀ ਸਰ੍ਹੋਂ ਦੇਖ ਸਕਦੇ ਹੋ, ਮੋਟੀ ਫਲੀ ਵਾਲੀ ਪੀਲੀ ਸਰ੍ਹੋਂ ਆ, ਇਹਦਾ ਕੀ ਆ ਕਿ ਇਹ ਮਾਰਚ ਦੇ ਵਿੱਚ ਪੱਕ ਜਾਣੀ ਆ। ਨਾਲੇ ਤਾਂ ਆਪਾਂ ਨੂੰ ਇੱਕ ਮਹੀਨਾ ਪਹਿਲਾਂ ਖੇਤ ਵਿਹਲਾ ਹੋ ਗਿਆ, ਜਿਹ 'ਚ ਆਪਾਂ ਆਉਣ ਵਾਲੀ ਮੂੰਗੀ ਦੀ ਅਗੇਤੀ ਫਸਲ ਲਾ ਸਕਦੇ ਹਾਂ, ਨਾਲੇ ਉਹ ਫਸਲ ਅੱਗੇ ਜਾ ਕੇ ਫਿਰ ਆਪਾਂ ਨੂੰ ਰਾਗੀ ਦੀ ਫਸਲ ਲਈ ਖੇਤ ਛੇਤੀ ਵਿਹਲਾ ਕਰ ਦੂ। ਉਹ ਸਾਰਾ ਕੁਛ ਆਪਾਂ ਕਰ ਸਕਦੇ ਹਾਂ, ਪਰ ਗੱਲ ਕੀ ਆ ਜੀ, ਇਹਦੇ 'ਚ ਸਮੇਂ ਦੀ ਵਿਉਂਤਬੰਦੀ ਬਹੁਤ ਜ਼ਰੂਰੀ ਹੁੰਦੀ ਆ ਵੀ ਕਿਹੜੀ ਫਸਲ ਤੋਂ ਬਾਅਦ ਆਪਾਂ ਕਿਹੜੀ ਫਸਲ ਲਾਵਾਂਗੇ। ਇਹਦੇ ਨਾਲ ਜਿੰਨੇ ਵੀ ਜਿਹੜੇ ਕਿਸਾਨ ਪਹਿਲਾਂ ਇਹ ਕਰ ਰਹੇ ਨੇ, ਉਹਨਾਂ ਤੋਂ ਆਪਾਂ ਇਨਫੋਰਮੇਸ਼ਨ ਕਲੈਕਟ ਕਰ ਸਕਦੇ ਹਾਂ। ਮੈਨੂੰ ਨਹੀਂ ਲੱਗਦਾ ਵੀ ਪੰਜਾਬ ਦੇ ਵਿੱਚ ਜਿਹੜੇ ਕਿਸਾਨ ਇਸ ਖਿੱਤੇ ਵਿੱਚ ਆਏ ਨੇ, ਚਾਹੇ ਉਹ ਸੀਡ ਪ੍ਰੋਡਕਸ਼ਨ ਦੇ ਵਿੱਚ ਨੇ, ਚਾਹੇ ਉਹ ਨਰਸਰੀ ਪ੍ਰੋਡਕਸ਼ਨ 'ਚ ਨੇ, ਉਹ ਦੂਜੇ ਨੂੰ ਇਨਫੋਰਮੇਸ਼ਨ ਨਾ ਦੇਣ। ਜੇ ਆਪਾਂ ਨਹੀਂ ਪ੍ਰਾਪਤ ਕਰ ਸਕਦੇ, ਆਪਾਂ ਯੂਨੀਵਰਸਿਟੀ ਦੇ ਵਿੱਚ ਜਾਈਏ ਵੀ ਹਾਈਬ੍ਰਿਡ ਸੀਡ ਆਪਾਂ ਕਿਵੇਂ ਤਿਆਰ ਕਰ ਸਕਦੇ ਹਾਂ। ਜਿਹੜੇ ਬੱਚੇ ਹੋਰਾਂ ਕੋਰਸਾਂ ਵੱਲ ਭੱਜਦੇ ਨੇ, ਜੇ ਉਹ ਨਰਸਰੀ ਪ੍ਰੋਡਕਸ਼ਨ ਦਾ ਜਾਂ ਐਗਰੀਕਲਚਰ ਦੇ ਇਸ ਛੋਟੇ ਡਿਪਲੋਮੇ, ਜਿਨ੍ਹਾਂ ਨੇ ਸੋਚਿਆ ਹੋਇਆ ਵੀ ਅਸੀਂ ਕੋਈ ਵਧੀਆ ਕਰਨਾ, ਉਹ ਇਹਨਾਂ ਦੇ ਛੋਟੇ ਡਿਪਲੋਮੇ ਕਰਕੇ ਸੀਡ ਪ੍ਰੋਡਕਸ਼ਨ 'ਚ ਵੀ ਜਾ ਸਕਦੇ ਨੇ ਅਤੇ ਯੂਨੀਵਰਸਿਟੀਆਂ ਵੀ ਆਪਾਂ ਨੂੰ ਸਾਥ ਦਿੰਦੀਆਂ ਨੇ, ਆਪਾਂ ਨੂੰ ਆਪਣੇ ਦੂਸਰੇ ਕਿਸਾਨ ਵੀ ਸਾਥ ਦਿੰਦੇ ਨੇ। ਮੇਰੀ ਜਿੰਨੀ ਸੀਡ ਪ੍ਰੋਡਕਸ਼ਨ ਆ, ਮੇਰੇ ਨਾਲ ਦੇ ਕਿਸਾਨ ਮੇਰੇ ਤੋਂ ਸੇਲ ਕਰਵਾ ਦਿੰਦੇ ਨੇ। ਮੈਨੂੰ ਕਦੇ ਇਹ ਜ਼ਰੂਰਤ ਨਹੀਂ ਪਈ ਵੀ ਮੈਂ ਕੋਈ ਐਡ ਕਰਾਂ ਜਾਂ ਮੈਂ ਕਿਤੇ ਜਾ ਕੇ ਉਹਨੂੰ ਸੇਲ ਕਰਨ ਦੀ ਕੋਸ਼ਿਸ਼ ਕਰਾਂ। ਮੇਰੇ ਘਰ 'ਚੋਂ ਮੇਰਾ ਸਾਰਾ ਸੀਡ ਆਪੇ ਸੇਲ ਆਊਟ ਹੋ ਜਾਂਦਾ, ਚਾਹੇ ਉਹ ਸੋਨਾ ਮੋਤੀ ਕਣਕ ਦਾ, ਰਾਗੀ ਦਾ। ਮੈਂ ਇਹਦੀਆਂ ਨਰਸਰੀਆਂ ਵੀ ਤਿਆਰ ਕਰਕੇ ਸੇਲ ਕਰਦਾ, ਉਹ ਵੀ ਮੈਂ ਆਪਦੇ ਫਾਰਮ ਤੋਂ ਸੇਲ ਕਰਦਾ ਬੈਠ ਕੇ ਇੱਕ ਥਾਵੇਂ।
ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੇ ਹਾਈਬ੍ਰਿਡ ਸੀਡਾਂ ਦੇ ਮੁਕਾਬਲੇ ਜਿਹੜੇ ਦੇਸੀ ਬੀਜ ਹੈਗੇ ਆ, ਉਹ ਬੜੇ ਆਸਾਨੀ ਨਾਲ ਤਿਆਰ ਹੋ ਜਾਂਦੇ ਆ। ਜ਼ਿਆਦਾ ਜੇਕਰ ਕੋਈ ਸੀਡ ਪ੍ਰੋਡਕਸ਼ਨ ਨਹੀਂ ਕਰਨਾ ਚਾਹੁੰਦਾ ਵੱਡੇ ਸਕੇਲ ਦੇ ਉੱਤੇ, ਤਾਂ ਆਪਣੇ ਪਰਿਵਾਰ ਲਈ ਜਾਂ ਆਪਣੇ ਮਤਲਬ ਕਿ ਪਿੰਡ ਲਈ ਉਹ ਸੀਡ ਪ੍ਰੋਡਕਸ਼ਨ ਸਬਜ਼ੀਆਂ 'ਤੇ ਵੀ ਕਰ ਸਕਦਾ ਹੈ, ਕਣਕ 'ਤੇ ਵੀ ਕਰ ਸਕਦਾ, ਝੋਨੇ ਦੇ ਬੀਜਾਂ 'ਤੇ ਵੀ ਕਰ ਸਕਦਾ। ਇਹ ਬੀਜ ਸੰਭਾਲਣੇ ਵੀ ਬਹੁਤ ਸੌਖੇ ਹਨ ਅਤੇ ਉਹਨਾਂ ਨੂੰ ਤਿਆਰ ਕਰਨਾ ਵੀ ਬਹੁਤ ਸੌਖਾ ਹੈ, ਕਿਉਂਕਿ ਇਹ ਇੱਕ ਪੁਰਾਤਨ ਜਾਂ ਨੈਚੁਰਲੀ ਜਿਹੜੇ ਦੇਸੀ ਬੀਜ ਹੈਗੇ ਆ ਉਹ ਹੈਗੇ ਆ, ਇਹਨਾਂ ਦੀ ਕੋਈ ਬਹੁਤੀ ਸਾਂਭ ਸੰਭਾਲ ਨਹੀਂ ਹੈਗੀ। ਪਰ ਹਾਂ, ਅਸੀਂ ਜੋ ਤਰੀਕੇ ਨਾਲ ਕਰਦੇ ਹਾਂ, ਜਾਂ ਤਾਂ ਜਿਹੜਾ ਡੀਪ ਫਰੀਜ਼ਰ ਦੇ ਵਿੱਚ ਉਸ ਚੀਜ਼ ਨੂੰ ਰੱਖਣਾ ਬੀਜਾਂ ਨੂੰ ਲੰਬੇ ਸਮੇਂ ਲਈ, ਜੇ ਕੋਈ ਥੋੜ੍ਹਾ ਜ਼ਿਆਦਾ ਰਹਿੰਦਾ ਨਹੀਂ। ਜਿਹੜਾ ਆਦੀਵਾਸੀਆਂ ਦਾ ਦੇਸੀ ਤਰੀਕਾ ਹੈਗਾ, ਉਹ ਮਿੱਟੀ ਦੇ ਘੜਿਆਂ ਦੇ ਵਿੱਚ ਰੱਖ ਕੇ ਉੱਪਰ ਉਹਦੇ ਜਿਹੜੀ ਸੁਆਹ ਹੈਗੀ ਆ, ਉਸ ਤਰੀਕੇ ਨਾਲ ਅਸੀਂ ਕਰਦੇ ਹਾਂ। ਬਹੁਤ ਆਸਾਨ ਤਰੀਕਾ ਹੈ। ਸਾਰੇ ਕਿਸਾਨ ਵੀਰਾਂ ਨੂੰ ਚਾਹੀਦਾ ਕਿ ਸਬਜ਼ੀਆਂ ਦੇ ਅਤੇ ਜਿਹੜੇ ਹੋਰ ਅਨਾਜਾਂ ਦੇ ਬੀਜ ਹੈਗੇ ਆ, ਉਹਨਾਂ ਨੂੰ ਆਪਣੇ ਲਈ, ਆਪਣੇ ਘਰ ਲਈ ਜਾਂ ਆਪਣੀ ਖੇਤੀ ਲਈ ਤਾਂ ਉਹ ਆਸਾਨੀ ਨਾਲ ਤਿਆਰ ਕੀਤੇ ਜਾ ਸਕਦੇ ਆ। ਜਿਹੜਾ ਮਿਲਟਸ ਹੈ, ਪੁਰਾਣੇ ਮੂਲ ਅਨਾਜ ਨੇ, ਜਿਨ੍ਹਾਂ ਨੂੰ ਜਾਂ ਗੁਰੂ ਸਾਹਿਬ ਦੇ ਸਮੇਂ ਦੇ ਅਨਾਜ ਕਹਿ ਸਕਦੇ ਹਾਂ, ਕਿਉਂਕਿ ਗੁਰੂ ਸਾਹਿਬ ਨਾਲ ਇੱਕ ਸਾਖੀ ਹੈਗੀ ਆ ਕੋਦਰੇ ਦੀ ਜੋ ਜੁੜਦੀ ਆ, ਉਹਨਾਂ ਨੇ ਭਾਈ ਲਾਲੋ ਦੇ ਘਰ ਖਾਧੀ ਸੀ ਰੋਟੀ। ਉਹ ਮਿਲਟ ਹੈਗੇ ਨੇ, ਉਹਨਾਂ ਦਾ ਕਾਫੀ ਪ੍ਰਚਲਨ ਹੋਇਆ ਸੈਂਟਰ ਸਰਕਾਰ ਵੱਲੋਂ ਵੀ, ਬਾਕੀ ਜਿਹੜੇ ਕੁਦਰਤੀ ਖੇਤੀ ਕਰਨ ਵਾਲੇ ਕਿਸਾਨ ਨੇ ਉਹਨਾਂ ਵੱਲੋਂ ਕਾਫੀ ਰੁਝਾਨ ਇਸ ਵੱਲ ਲੋਕਾਂ ਦਾ ਵਧਿਆ ਹੈਗਾ। ਆਪਣੀ ਸਿਹਤ ਨੂੰ ਲੈ ਕੇ ਕਾਫੀ ਲੋਕ ਸੁਚੇਤ ਹੈਗੇ ਆ ਅਤੇ ਉਹ ਲੱਭ ਵੀ ਰਹੇ ਆ। ਜਿਹੜੇ ਰਾਗੀ, ਕੋਦਰਾ, ਕੰਗਣੀ, ਸਵਾਂਕ, ਕੁਟਕੀ ਜਾਂ ਕਨੋਆ, ਕਾਫੀ ਜਿਹੜੇ ਮਿਲਟਸ ਹੈਗੇ ਆ, ਉਹ ਆਸਾਨੀ ਨਾਲ ਮਿਲ ਵੀ ਜਾਂਦੇ ਆ। ਉਹਨਾਂ ਦੀ ਸਾਂਭ ਸੰਭਾਲ ਵੀ ਬਿਲਕੁਲ ਜ਼ੀਰੋ ਬਜਟ ਵਾਲਾ ਕੰਮ ਹੈਗਾ, ਕਿਉਂਕਿ ਉਹ ਨਾ ਤਾਂ ਉਹਨਾਂ ਨੇ ਰੇਹ ਲੈਣੀ ਆ, ਨਾ ਹੀ ਉਹਨਾਂ 'ਤੇ ਸਪਰੇਅ ਹੋਣੀ ਆ, ਅਤੇ ਉਹਨਾਂ ਨੂੰ ਸੰਭਾਲਣਾ ਵੀ ਬੜਾ ਸੌਖਾ ਹੈਗਾ। ਅਤੇ ਅੱਜ ਕੱਲ੍ਹ ਜਿਹੜਾ ਹੈਗਾ ਉਹਨਾਂ ਦਾ ਕਾਫੀ ਲੋਕ ਜਿਹੜੇ ਹੈਗੇ ਆ ਆਟਾ ਵੀ ਵਰਤ ਰਿਹਾ, ਪ੍ਰੋਸੈਸਿੰਗ ਹੋ ਕੇ ਉਹਨਾਂ ਦੀਆਂ ਚੀਜ਼ਾਂ ਜੋ ਆ ਰਹੀਆਂ ਨੇ, ਪਾਸਤਾ ਬਣਿਆ ਆ ਰਿਹਾ, ਬਿਸਕਿਟ ਹੈ, ਹੋਰ ਕਾਫੀ ਚੀਜ਼ਾਂ ਜਿਹੜੀਆਂ ਮਿਲਟਸ ਦੀਆਂ ਆ ਰਹੀਆਂ ਨੇ, ਤਾਂ ਉਹ ਆਸਾਨੀ ਨਾਲ ਆਪਾਂ ਨੂੰ ਪੰਜਾਬ ਦੇ ਵਿੱਚ ਹੁਣ ਉਪਲਬਧ ਹੈ। ਪਹਿਲਾਂ ਥੋੜ੍ਹਾ ਔਖਾ ਸੀ, MP ਜਾਂ ਮਹਾਰਾਸ਼ਟਰ ਦੇ ਵਿੱਚੋਂ ਮਿਲਟਸ ਦੀ ਖੇਤੀ ਜ਼ਿਆਦਾ ਹੁੰਦੀ ਸੀ, ਉੱਥੋਂ ਬੀਜ ਲੈਣੇ ਪੈਂਦੇ ਸੀ। ਹੁਣ ਆਸਾਨੀ ਨਾਲ ਪੰਜਾਬ ਦੇ ਵਿੱਚ ਬਹੁਤ ਵੱਡਾ ਤਬਕਾ ਕਿਸਾਨਾਂ ਦਾ ਜਿਹੜਾ ਹੈਗਾ ਉਹ ਕੁਦਰਤੀ ਖੇਤੀ ਨਾਲ ਜੁੜਿਆ ਹੋਇਆ ਅਤੇ ਉਹਨਾਂ ਕੋਲ ਤੁਹਾਨੂੰ ਬੀਜ ਆਸਾਨੀ ਨਾਲ ਮਿਲ ਸਕਦੇ ਆ।
ਅਤੇ ਆਪਾਂ ਉਹ ਮਿਲਟ ਦੇ ਬੀਜ ਵੀ ਕਿਸਾਨਾਂ ਨੂੰ ਚਾਹੀਦਾ ਕਿ ਥੋੜ੍ਹੀ ਪੱਧਰ 'ਤੇ ਆਪਣੇ ਪਰਿਵਾਰ ਲਈ ਉਹ ਕਾਫੀ ਬੀਜ ਰੈਡੀ ਹੋ ਜਾਂਦਾ, ਉਹ ਕਰਨਾ ਚਾਹੀਦਾ ਹੈਗਾ। ਮੈਂ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੇ ਮੂਲ ਸਾਡੇ ਅਨਾਜ ਸੀਗੇ ਜਾਂ ਆਪਾਂ ਅੱਜ ਕੱਲ੍ਹ ਦੇ ਸਮੇਂ ਦੇ ਜਿਹੜੇ ਸੀਡ ਪ੍ਰੋਡਕਸ਼ਨ ਦੀ ਆਪਾਂ ਗੱਲ ਕਰੀਏ ਤਾਂ ਉਹ ਕੋਈ ਬਹੁਤਾ ਵੱਡਾ ਹਊਆ ਨਹੀਂ ਹੈਗਾ। ਕੰਪਨੀਆਂ ਵੱਲੋਂ ਵੀ ਉਸ ਇੱਕ ਪ੍ਰੋਸੈਸ ਦੇ ਅਧੀਨ ਕੰਮ ਕੀਤਾ ਜਾਂਦਾ ਅਤੇ ਯੂਨੀਵਰਸਿਟੀਆਂ ਵੱਲੋਂ ਵੀ, ਅਤੇ ਕਿਉਂਕਿ ਯੂਨੀਵਰਸਿਟੀਆਂ ਸਾਡੇ ਲਈ ਨੇ, ਉਹਨਾਂ ਤੋਂ ਅਸੀਂ ਸਿੱਖ ਕੇ ਆਪਣੇ ਸੀਡ ਪ੍ਰੋਡਕਸ਼ਨ ਜਿੰਨਾ ਵੀ ਕੰਮ ਹੈਗਾ ਉਹ ਬੜਾ ਆਸਾਨੀ ਨਾਲ ਹੋ ਸਕਦਾ, ਪਰ ਉਹਦੇ ਲਈ ਇੱਕ ਸਮਾਂ ਜ਼ਰੂਰ ਲੱਗਦਾ ਹੈਗਾ। ਬੇਨਤੀ ਹੈ ਕਿਸਾਨ ਵੀਰ ਥੋੜ੍ਹੇ ਤੋਂ ਸ਼ੁਰੂ ਕਰਕੇ ਉਸ ਸੀਡ ਪ੍ਰੋਡਕਸ਼ਨ ਦੇ ਕੰਮ ਨੂੰ ਵੱਡੇ ਲੈਵਲ 'ਤੇ ਲਿਜਾ ਸਕਦੇ ਆ ਅਤੇ ਇਹ ਸਾਨੂੰ ਕਰਨਾ ਚਾਹੀਦਾ ਜੀ।
ਬੀਜ ਦੇ ਵਿੱਚ ਮੁੱਢ ਤੋਂ ਇਹ ਹੁੰਦਾ ਕਿ ਜਿਹੜੀ ਸੀਡ ਪ੍ਰੋਡਕਸ਼ਨ ਹੈ ਵੀ ਇਹ ਇੱਕ ਬਹੁਤ ਵਧੀਆ ਕਿੱਤਾ ਜੀ। ਬਾਕੀ ਇਹਦੇ ਵਿੱਚ ਜੋ ਮੇਰੇ ਆਉਣ ਦਾ ਕਾਰਨ ਹੋਇਆ ਕਿ ਮੁੱਢ ਤੋਂ ਹੀ ਮੈਂ ਨਾ ਚਾਹੁੰਦਾ ਸੀ ਵੀ ਜਿਵੇਂ ਮੇਰੇ ਕੋਲੇ 10 ਏਕੜ ਜ਼ਮੀਨ ਆ, ਵੀ 10 ਏਕੜ ਜ਼ਮੀਨ ਨੂੰ ਜੇ ਮੈਂ ਸੀਡ 'ਚ ਪ੍ਰੋਡਕਸ਼ਨ ਬਣਾ ਕੇ ਵੇਚਾਂ ਤਾਂ ਉਹਦੀ ਇਕੋਨਮੀ ਬਹੁਤ ਜ਼ਿਆਦਾ ਫਰਕ ਸੀ। ਸੋ ਮੈਂ ਘੱਟੋ ਘੱਟ 2007 ਦੇ ਵਿੱਚ ਸੀਡ ਪ੍ਰੋਡਕਸ਼ਨ ਵਿੱਚ ਆਏ ਅਤੇ ਅੱਜ ਸਾਡੇ ਕੋਲੇ ਬਹੁਤ ਵੱਡੀਆਂ ਕੰਪਨੀਆਂ ਨੇ ਜੋ ਸਾਡੇ ਕੋਲੇ ਆਉਂਦੀਆਂ ਹਨ ਅਤੇ ਸਾਨੂੰ ਕਹਿੰਦੀਆਂ ਹਨ ਕਿ ਤੁਸੀਂ ਸੀਡ ਪ੍ਰੋਡਕਸ਼ਨ ਸਾਤੋਂ ਕਰਾਓ। ਅਸੀਂ ਉਹਨਾਂ ਨੂੰ ਬਲਕ ਦੇ ਵਿੱਚ ਸੀਡ ਪ੍ਰੋਡਕਸ਼ਨ ਕਰਕੇ ਦਿੰਦੇ ਹਾਂ ਅਤੇ ਬਾਕੀ ਜਿਹੜਾ ਉਹਦੀ ਸਾਂਭ ਸੰਭਾਲ ਹੈ, ਇਹਦੇ ਵਿੱਚ ਇਹਨੂੰ ਸਟੈਕ ਲਾ ਕੇ ਰੱਖਿਆ ਜਾਂਦਾ ਹੈ ਅਤੇ ਬਾਕੀ ਇਹ 'ਤੇ ਹੋਰ ਜੋ ਬਚਾਉਣ ਲਈ ਸਲਫਾਸ ਜਾਂ ਹੋਰ ਚੀਜ਼ਾਂ ਦੀ ਵਰਤੋਂ ਕਰਨੀ ਪੈਂਦੀ ਹੈ। ਅਤੇ ਬਾਕੀ ਜਿਹੜੇ ਸੀਡ ਨੇ, ਜਿਵੇਂ ਆਪਣੇ ਕਿਸਾਨ ਥੋੜ੍ਹੇ ਲੈਵਲ 'ਤੇ ਸੀਡ ਦੀ ਪ੍ਰੋਡਕਸ਼ਨ ਕਰਦੇ ਹਨ ਅਤੇ ਉਹਨਾਂ ਨੂੰ ਬੇਨਤੀ ਹੈ ਕਿ ਜਿਵੇਂ ਆਪਾਂ ਕਣਕ ਵਾਲੇ ਢੋਲਾਂ ਦੇ ਵਿੱਚ ਝੋਨੇ ਦੇ ਸੀਡ ਨੂੰ ਪਾ ਲੈਂਦੇ ਹਾਂ, ਉਹਦੇ ਨਾਲ ਉਹਦੀ ਜੋ ਜਰਮੀਨੇਸ਼ਨ ਆ ਉਹ ਨਹੀਂ ਹੁੰਦੀ। ਸੋ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਕਦੇ ਵੀ ਪੈਡੀ ਦੇ ਸੀਡ ਨੂੰ ਢੋਲਾਂ ਦੇ ਵਿੱਚ ਜੋ ਕਣਕ ਵਾਲੇ ਨੇ ਪਾ ਕੇ ਨਾ ਰੱਖੋ, ਕਿਉਂਕਿ ਉਹਦੇ ਨਾਲ ਸੀਡ ਵੀ ਇੱਕ ਸਾਹ ਲੈਂਦਾ ਹੈ ਅਤੇ ਉਹਦੇ ਨਾਲ ਉਹ ਜਰਮੀਨੇਸ਼ਨ ਨਹੀਂ ਹੁੰਦੀ। ਬਾਕੀ ਜੋ ਸੀਡ ਦਾ ਕੰਮ ਹੈ ਜੀ ਬਹੁਤ ਵਧੀਆ, ਇਹਨੂੰ ਉਹਨਾਂ ਕੁ ਤੱਕ ਸੀਮਿਤ ਰੱਖੋ ਜਿੰਨੀ ਤੁਸੀਂ ਇਹਦੀ ਖੁਦ ਦੇਖ ਰੇਖ ਕਰ ਸਕਦੇ ਹੋ। ਜੇ ਤੁਸੀਂ ਲੋੜ ਤੋਂ ਵੱਧ ਬਲਕ ਦੇ ਵਿੱਚ ਕੰਮ ਕਰਦੇ ਹੋ ਤਾਂ ਇਹਦੇ ਵਿੱਚ ਮਿਕਸਿੰਗ ਦੀ ਬਹੁਤ ਸੰਭਾਵਨਾ ਹੁੰਦੀ ਹੈ। ਪਰ ਅਸੀਂ ਜਿਹੜੇ ਕਿਸਾਨ ਹੈ, ਪਹਿਲਾਂ ਉਹਦੀ ਰੋਗਿੰਗ ਕਰਦੇ ਹਾਂ। ਰੋਗਿੰਗ ਕਰਨ ਤੋਂ ਬਾਅਦ ਜਦੋਂ ਟਰੈਕਟਰ ਟਰਾਲੀ ਫਾਰਮ ਦੇ ਅੰਦਰ ਜਾਂਦਾ, ਸਾਰੀ ਉਹਦੀ ਕੰਪਰੈਸਰ ਨਾਲ ਸਾਫ਼ ਕਰਕੇ ਉਹਨੂੰ ਗ੍ਰੇਡੇਸ਼ਨ ਰਾਹੀਂ ਗ੍ਰੇਡ ਕਰਨ ਤੋਂ ਬਾਅਦ ਸਟਾਕ ਕਰਕੇ ਰੱਖਦੇ ਹਾਂ ਅਤੇ ਉਹਦੀ ਜਰਮੀਨੇਸ਼ਨ ਚੈੱਕ ਕਰਾਉਂਦੇ ਹਾਂ। ਸੀਡ ਅਥਾਰਟੀ ਤੋਂ ਉਹਨੂੰ ਪਾਸ ਕਰਵਾ ਕੇ ਫਿਰ ਉਹਨੂੰ ਜਰਮੀਨੇਸ਼ਨ ਚੈੱਕ ਕਰਾ ਕੇ ਫਿਰ ਉਹਨੂੰ ਮਾਰਕੀਟ 'ਚ ਭੇਜਦੇ ਹਾਂ। ਜੋ ਸੀਡ ਦੀਆਂ ਕਿਸਮਾਂ ਹੁੰਦੀਆਂ ਹਨ। ਸਭ ਤੋਂ ਪਹਿਲਾਂ ਜੋ PAU ਜਾਂ ਸਾਨੂੰ ਦਿੱਲੀ ਜਾਂ ਕਰਨਾਲ ਤੋਂ ਬਰੀਡਰ ਸੀਡ ਮਿਲਦਾ ਹੈ, ਜਦੋਂ ਅਸੀਂ ਉਹਨੂੰ ਪ੍ਰੋਡਕਸ਼ਨ ਕਰਕੇ ਅਗਲੀ ਫਸਲ ਆਉਂਦੀ ਹੈ ਤਾਂ ਉਹ ਸਰਟੀਫਾਈਡ ਸੀਡ ਹੁੰਦਾ ਹੈ। ਸਰਟੀਫਾਈਡ ਤੋਂ C1 ਤੇ C2 ਦੋ ਕਿਸਮਾਂ, ਦੋ ਸਟੈਪ ਅੱਗੇ ਹੋਰ ਹੁੰਦੇ ਹਨ। ਜੋ ਬਰੀਡਰ ਤੋਂ ਬਾਅਦ ਫਾਊਂਡੇਸ਼ਨ 1, F1, F2, C1, C2, ਮਤਲਬ ਬਰੀਡਰ ਤੋਂ ਬਾਅਦ 4 ਜਾਂ 5 ਨਸਲਾਂ ਹੀ ਉਹਦੀਆਂ ਚੰਗੀ ਯੀਲਡ ਦਿੰਦੀਆਂ ਹਨ। ਉਸ ਤੋਂ ਬਾਅਦ ਜਿਹੜੀ ਉਹਦੀ ਆ, ਜਿਉਂ-ਜਿਉਂ ਵਾਰ-ਵਾਰ ਉਹਨੂੰ ਮਲਟੀ ਕਰ ਬੀਜਦੇ ਹਾਂ ਵਾਰ-ਵਾਰ, ਉਹਦੇ ਨਾਲ ਉਹਦੇ ਵਿੱਚ ਯੀਲਡ ਵੀ ਘਟਦੀ ਹੈ ਅਤੇ ਫੰਗਸ ਵੀ ਵੱਧ ਜਾਂਦੀ ਹੈ। ਸੋ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਥੋੜ੍ਹਾ ਥੋੜ੍ਹਾ ਆਪਦੇ ਜੋਗਾ ਸੀਡ ਤਿਆਰ ਕਰੋ। ਮੰਨ ਲਓ ਆਪਣੇ ਖਾਲ ਹੁੰਦਾ, ਪਾਣੀ ਜਾਂਦਾ ਹੁੰਦਾ, ਉਹਦੇ ਵਿੱਚ ਤੁਸੀਂ ਥੋੜ੍ਹੇ ਸੀਡ ਲਾ, ਆਪਦੀ ਪਲਾਂਟ ਲਾ ਕੇ ਪੈਡੀ ਦੇ, ਉਹ 'ਚ ਹਵਾ ਵੀ ਪੈਂਦੀ ਰਹਿੰਦੀ ਆ, ਪਾਣੀ ਵੀ ਠੰਡਾ ਜਾਂਦਾ, ਅਤੇ ਘੱਟੋ ਘੱਟ ਆਪਣੇ ਘਰ ਜੋਗਾ ਲਾਜ਼ਮੀ ਸੀਡ ਤਿਆਰ ਕਰੋ। ਬਾਕੀ ਜੋ ਸੀਡ ਹੈ, ਸੀਡ ਅਤੇ ਗ੍ਰੇਨ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੁੰਦਾ ਹੈ। ਕਈ ਲੋਕ ਜੋ ਸੀਡ ਦਾ ਕੰਮ ਕਰਦੇ ਹਨ, ਉਹ MSP ਦੇ ਉੱਤੇ 500-400 'ਤੇ ਕੰਮ ਕਰਦੇ ਹਨ, ਜਦ ਕਿ ਸੀਡ ਦੀ ਪ੍ਰੋਡਕਸ਼ਨ ਬਹੁਤ ਜ਼ਿਆਦਾ ਕੋਸਟਲੀ ਹੁੰਦੀ ਹੈ ਜੇ ਉਹਨੂੰ ਅੰਡਰ ਅਸੀਂ ਡਾਕਟਰਾਂ ਸਾਹਿਬ ਦੀ ਰਿਕਮੈਂਡੇਸ਼ਨ ਅਨੁਸਾਰ ਕਰੀਏ। ਸੋ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਆਪਣੇ ਲਈ ਘਰ 'ਚ ਥੋੜ੍ਹੇ ਤੋਂ ਥੋੜ੍ਹਾ ਕਣਕ ਦਾ ਜਾਂ ਪੈਡੀ ਦਾ ਸੀਡ ਤਿਆਰ ਕਰੋ ਅਤੇ ਆਪਣੇ ਜੋਗੇ ਲੋਕਾਂ ਨੂੰ, ਜੋ ਨੌਜਵਾਨ ਬੇਰੁਜ਼ਗਾਰ ਜਾਂ ਪੜ੍ਹੇ ਲਿਖੇ ਹਨ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਸੀਡ ਪ੍ਰੋਡਕਸ਼ਨ ਕਰਨ। ਜੇ ਉਹ ਖੁਦ ਆਪਣੀ ਮਾਰਕੀਟ ਨਹੀਂ ਕਰ ਸਕਦੇ, ਅੱਜ ਕੱਲ੍ਹ ਕੰਪਨੀਆਂ ਬਹੁਤ ਜ਼ਿਆਦਾ ਕੰਪਨੀਆਂ ਹਨ, ਉਹਨਾਂ ਨੂੰ ਵੀ ਦੇ ਸਕਦੇ ਹਨ।
ਅੱਜ ਲੋੜ ਹੈ ਕਿ ਹਰ ਕਿਸਾਨ ਬੀਜ ਉਤਪਾਦਨ ਦੇ ਕਿੱਤੇ ਨੂੰ ਵਪਾਰਕ ਪੱਧਰ 'ਤੇ ਅਪਣਾਵੇ ਅਤੇ ਆਪਣੀ ਆਮਦਨ ਵਿੱਚ ਜ਼ਿਆਦਾ ਵਾਧਾ ਕਰੇ। ਬੀਜ ਉਤਪਾਦਨ ਦੀ ਸਿਖਲਾਈ ਲੈ ਕੇ ਕਿਸਾਨ ਇਸ ਕਿੱਤੇ ਨੂੰ ਵਧੇਰੇ ਬਰੀਕੀ ਅਤੇ ਨਿਪੁੰਨਤਾ ਨਾਲ ਕਰ ਸਕਦੇ ਹਨ। ਵੱਖ-ਵੱਖ ਜਿਣਸਾਂ ਦਾ ਮਿਆਰੀ ਬੀਜ ਉਤਪਾਦਨ ਅੱਜ ਦੇ ਸਮੇਂ ਦੀ ਮੁੱਖ ਮੰਗ ਏ। ਕਿਸਾਨਾਂ ਦੁਆਰਾ ਇਸ ਕਿੱਤੇ ਨੂੰ ਅਪਣਾਉਣਾ ਇੱਕ ਲਾਭਦਾਇਕ ਉਪਰਾਲਾ ਹੈ।